ਅਸੀਂ ਘਰਾਂ 'ਚ ਗਏ ਆ ਲੋਕਾਂ ਦੇ, ਉਹਨਾਂ ਨੇ ਆਪਣਾ ਦੁੱਖ ਭੁੱਲ ਕੇ ਪਹਿਲਾਂ ਤਾਂ ਡੈਡੀ ਦਾ ਅਫਸੋਸ ਕੀਤਾ, ਹਨਾ।
ਹੂੰ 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 ਵੇਖੋ। ਹੂੰ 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 ਹੂੰ
ਉਹ ਆਬਵੀਅਸਲੀ ਭਾਜੀ, ਉਹ ਮਤਲਬ ਉਹਨਾਂ ਲਈ ਵੀ ਬਹੁਤ ਵੱਡੀ ਮਾਰ ਆ। ਉਹ ਬੰਦੇ ਨੇ ਕਿੰਨੇ ਸਾਲ ਲਾ ਕੇ ਕਮਾਈ ਕਰਕੇ ਕੋਈ ਘਰ ਖੜਾ ਕੀਤਾ, ਕਿਸੇ ਨੇ ਆਪਣੇ ਖੇਤ ਖੜੇ ਕੀਤੇ ਨੇ, ਸਭ ਮਿੱਟੀ ਨੇ ਉਹ, ਹਨਾ।
ਹੂੰ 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 ਹੂੰ
ਬਟ ਐਡਾ ਵੱਡਾ ਦੁੱਖ ਭੁੱਲ ਕੇ ਤੁਸੀਂ ਦੂਜੇ ਦਾ ਦੁੱਖ ਵੰਡਾਉਂਦੇ ਹੋ ਜਦੋਂ,
ਹੂੰ ਹੂੰ
ਸ਼ਾਮਲ ਹੋ ਜਾਂਦੇ।
ਕਿਉਂਕਿ
ਬਹੁਤ ਵੱਡੀ
ਹੂੰ
ਬਹੁਤ ਸੌਖਾ।
ਗੱਲ ਹੁੰਦੀ ਹੈ। ਸਭ ਤੋਂ ਵੱਡਾ ਇਮੋਸ਼ਨਲ ਮੂਮੈਂਟ ਸੀ ਇਹ।
ਹੂੰ
ਮੈਨੂੰ ਲੱਗਦਾ ਉਹਦੇ ਤੋਂ ਉੱਤੇ ਬਹੁਤ ਜ਼ਿਆਦਾ ਪ੍ਰਾਊਡ ਵਾਲੀ ਗੱਲ ਵੀ ਸੀਗੀ। ਮੈਨੂੰ ਯਾਦ ਆ, ਮੈਂ ਰਾਈਟ ਉਹਨਾਂ ਤੋਂ 2 ਕੁ ਦਿਨ ਬਾਅਦ ਤੇ ਮੈਨੂੰ ਫੋਨ ਆਇਆ ਤੇ ਉਹਨਾਂ ਨੇ ਮੈਨੂੰ ਪੁੱਛਿਆ ਵੀ ਤੁਸੀਂ PukhrajBhalla ਬੋਲ ਰਹੇ ਹੋ?
ਹੂੰ ਹੂੰ ਹੂੰ
ਮੈਂ ਕਿਹਾ ਹਾਂਜੀ।
ਹੂੰ ਜੀ।
ਹਿੰਦੀ 'ਚ ਗੱਲ ਕਰ ਰਹੇ ਸੀਗੇ।
ਹੂੰ
ਤੇ ਤੁਹਾਡੀ ਈਮੇਲ ID ਇਹ ਹੈ, ਫਲਾਣੀ ਹੈ?
ਹੂੰ ਹੂੰ
ਮੈਂ ਕਿਹਾ ਹਾਂਜੀ ਇਹੀ ਹੈ ਜੀ, ਚੈੱਕ ਕਰੋਗੇ ਜ਼ਰਾ?
ਹੂੰ ਹੂੰ ਹੂੰ
ਮੈਨੂੰ ਸਮਝ ਨਹੀਂ ਆ ਰਿਹਾ ਸੀ ਕੌਣ ਬੋਲ ਰਿਹਾ, ਪਤਾ ਨਹੀਂ ਕੀ ਉਹਨਾਂ ਨੇ ਕਿਹਾ ਮੈਂ ਆਫਿਸ ਤੋਂ ਗੱਲ ਕਰ ਰਿਹਾ ਜਾਂ ਇੱਦਾਂ।
ਹੂੰ ਹੂੰ
ਤੇ ਜਦੋਂ ਮੈਂ ਈਮੇਲ ਖੋਲ੍ਹੀ ਆਪਣੀ ਤਾਂ ਮਤਲਬ ਉਹ ਇੰਨਾ ਕੁ ਜ਼ਿਆਦਾ ਪ੍ਰਾਊਡ ਮੂਮੈਂਟ ਵਾਲੀ ਗੱਲ ਸੀ।
ਹੂੰ।
ਉਹ PMO ਤੋਂ ਮੇਲ ਸੀਗੀ, ਪ੍ਰਾਈਮ ਮਿਨਿਸਟਰ ਆਫਿਸ ਤੋਂ, ਤਾਂ ਮੋਦੀ ਸਾਹਿਬ ਵੱਲੋਂ ਕੰਡੋਲੈਂਸ ਲੈਟਰ ਸੀਗੀ।
ਓ ਕਿਆ ਬਾਤ ਹੈ, ਵੇਖੋ।
ਜਿਹਨੇ ਹੰਝੂ ਵਹਾਇਆ ਜਾਂ ਜਿਹੜਾ ਦੁਖੀ ਹੋਇਆ, ਉਹ ਦਿਲੋਂ ਸੀ, ਉਹ ਪਤਾ ਲੱਗਦਾ
ਹੂੰ ਹੂੰ ਹੂੰ
ਹੂੰ ਹੂੰ ਹੂੰ ਹੂੰ
ਸੀਗਾ। ਸੋ ਮੈਨੂੰ ਲੱਗਦਾ ਇਹ ਬਹੁਤ ਵੱਡੀ ਕਮਾਈ ਸੀਗੀ ਜੀ ਉਹਨਾਂ ਦੀ, ਤੇ ਹੈਗੀ ਆ ਤੇ ਰਹੂਗੀ ਹਮੇਸ਼ਾ।
ਰਹੋਗੇ ਵੀ।
ਭਾਜੀ ਬੰਦਾ ਉਦੋਂ ਕਰਦਾ ਜਦੋਂ ਭੁੱਲਿਆ ਹੁੰਦਾ, ਸੋ ਉਹ ਤਾਂ ਸਦਾ ਹੀ ਨਾਲ ਨੇ, ਹਰ ਵੇਲੇ ਦਿਲ 'ਚ ਨੇ।
ਹੂੰ ਹੂੰ।
ਕਿਤੇ ਨਹੀਂ ਗਿਆ, ਤੁਸੀਂ ਕੋਈ ਵੀ ਫਿਲਮ ਚੱਕ ਕੇ ਵੇਖ ਲਓ ਉਹਨਾਂ ਦੀ, ਕੈਰੀ ਔਨ ਜੱਟਾ ਦੇਖ ਲਓ, ਪਹਿਲੀ ਵੇਖ ਲਓ, ਦੂਜੀ ਵੇਖ ਲਓ, ਤੀਜੀ ਵੇਖ ਲਓ, 420 ਵੇਖ ਲਓ। ਸਾਡੀ ਇੱਕ ਹੋਰ ਫਿਲਮ ਆ ਰਹੀ ਆ, ਹਾਂ, ਤੇ ਉਹ ਮੈਨੂੰ ਐਂ ਲੱਗਦਾ ਫਿਲਮ ਦੀ ਜਾਨ ਹੀ ਉਹ ਸੀਗੇ।
420 ਕਿੰਨੀ ਜ਼ਬਰਦਸਤ ਫਿਲਮ ਸੀ ਉਹ। ਹੂੰ।
ਕੈਰੀ ਔਨ ਜੱਟਾ 1 ਕਲਾਸਿਕ ਹਿੱਟ ਰਹੀ ਆ।
ਬਿਲਕੁਲ।
ਹੁਣ ਉਹ ਕੋਠੀ ਨੂੰ ਲੋਕੀ ਕਿੰਨੇ ਸਾਲ ਤਾਂ ਦੂਰੋਂ ਦੂਰੋਂ ਦੇਖਣ ਆਉਂਦੇ ਰਹੇ ਵੀ ਇਹ ਘੋੜੀ ਵਾਲੀ ਕੋਠੀ ਆ।
ਸੱਚੀ।
ਹਾਂ, ਹਜੇ ਤੱਕ ਜਾਂਦੇ ਨੇ।
ਅੱਛਾ ਅੱਛਾ,
ਚੀਜ਼ ਉਹ ਜਿਹੜੇ ਉਹਨਾਂ ਦੇ ਮਾਲਕ ਸੀਗੇ ਕੋਠੀ ਦੇ, ਉਹ ਕਹਿੰਦੇ ਵੀ ਮਤਲਬ ਸਾਨੂੰ ਤਾਂ ਕਈ ਵਾਰੀ ਜਿਵੇਂ ਬੰਦਾ ਰੈਸਟ ਕਰ ਰਿਹਾ ਹੁੰਦਾ ਦੁਪਹਿਰੇ ਪਿਆ, ਕਹਿੰਦੇ ਬੈਲ ਵੱਜ ਜਾਂਦੀ ਹੈ, ਮਤਲਬ ਸਾਨੂੰ ਕਈ ਵਾਰੀ ਤਾਂ ਐਡੀ ਖਿੱਚ ਚੜ੍ਹਦੀ ਆ ਜਾਣਗੇ, ਸਾਨੂੰ ਘੋੜੀ ਦਿਖਾ ਦਿਓ ਕਿੱਥੇ ਪਈ ਹੈ।
ਹੂੰ। ਸੱਚੀ।
ਜਿਹਦੇ 'ਚ ਆਪਾਂ ਇਹ ਇੱਕ ਐਸੈਂਸ ਹੈ ਉਹਨੂੰ ਉਭਾਰਨ ਦੀ ਕੋਸ਼ਿਸ਼ ਕੀਤੀ ਹੈ, ਜੋ ਕਿ ਆਪਾਂ ਆਮ ਜ਼ਿੰਦਗੀ 'ਚ ਆਪਣੇ ਘਰਾਂ 'ਚ ਦੇਖਦੇ ਹਾਂ। ਨਾਰਮਲੀ ਵੀ ਆਪਾਂ ਇੰਨੇ ਕੁ Religious ਹੁੰਦੇ ਹਾਂ ਵੀ ਅੱਛਾ ਤੂੰ ਹੁਣ ਗੁਰਦੁਆਰੇ ਜਾ ਕੇ ਮੱਥਾ ਟੇਕ ਕੇ ਆਈ, ਜਾਂ ਫਿਰ ਜੋਤ ਲਾ ਦੇ ਮਾਤਾ ਰਾਣੀ ਦੀ, ਵੀ ਤੂੰ ਇੰਪੋਰਟੈਂਟ ਮੀਟਿੰਗ 'ਤੇ ਚੱਲਿਆ ਹੈ ਜਾਂ ਕੋਈ ਐਗਜ਼ਾਮ ਹੈ ਜਾਂ ਫਿਰ ਕੋਈ ਵੀ ਇੰਪੋਰਟੈਂਟ ਕੰਮ ਕਰਨ ਤੋਂ ਪਹਿਲਾਂ।
ਮਤਲਬ
ਹਾਂ, ਸਵਾਗਤ, ਤੁਸੀਂ ਦੇਖ ਰਹੇ ਹੋ Daily Post Punjabi. Chalo Bulaava Aaya ਤੇ ਜਿਹੜੀ ਫਿਲਮ ਹੈ ਇੱਕ ਧਾਰਮਿਕ, ਜਿਸ ਨੂੰ ਦੇਖਣ ਤੋਂ ਬਾਅਦ ਜਿਹੜੇ ਲੋਕ ਉਸ ਬੁਲਾਵੇ ਤੋਂ ਦੂਰ ਨੇ, ਜਿਹੜੇ ਉੱਥੇ ਜਾਣਾ ਚਾਹੁੰਦੇ ਨੇ ਜਾਂ ਜਿਨ੍ਹਾਂ ਦੇ ਆਪਣੇ ਜਾਂ ਕੁਛ ਮਨ ਮੁਟਾਵੇ ਹੁੰਦੇ ਨੇ, ਉਹ ਵੀ ਸ਼ਾਇਦ ਇਸ ਫਿਲਮ ਤੋਂ ਬਾਅਦ, ਜਦੋਂ ਅਸੀਂ ਇੱਕ ਭਾਈਚਾਰਕ ਜਿਹੜੀ ਫਿਲਮਾਂ ਹੁੰਦੀਆਂ ਨੇ, ਜ਼ਰੂਰੀ ਹੁੰਦੀਆਂ। ਤੇ 26 ਸਤੰਬਰ ਨੂੰ ਰਿਲੀਜ਼ ਹੋ ਰਹੀ ਹੈ। ਸਾਡੇ ਨਾਲ ਪੁਖਰਾਜ ਜੀ, ਮਿੰਟੂ ਜੀ, ਆਪਣੇ ਹਨੀ ਮੱਟੂ, ਸੌਰੀ,
ਹਨੀ ਮੱਟੂ।
ਹਨੀਮਟ।
ਹਨੀ ਮੱਟੂ ਤੇ ਅਰਵਿੰਦਰ ਜੀ ਸਾਡੇ ਨਾਲ ਹੈਗੇ ਨੇ। ਸਭ ਤੋਂ ਪਹਿਲਾਂ ਸਵਾਗਤ ਹੈ ਬਾਈ ਜੀ ਡੇਲੀ ਪੋਸਟ।
Thank you ਜੀ।
ਸਭ ਤੋਂ ਪਹਿਲਾਂ ਪੁਖਰਾਜ ਜੀ, ਕਿਵੇਂ ਲੱਗਿਆ ਇਸ ਮੂਵੀ? ਚਲੋ ਇੱਕ ਧਾਰਮਿਕ ਫਿਲਮ ਹੈ, ਇੱਕ ਚਲੋ ਬੁਲਾਵਾ, ਇੱਕ ਹਰ ਇੱਕ ਨੂੰ ਹੁੰਦਾ ਕਿ ਸਾਨੂੰ ਬੁਲਾਵਾ ਕਦੋਂ ਆਏਗਾ, ਅਸੀਂ ਜਾਵਾਂਗੇ।
ਜੀ।
ਹਰ ਇੱਕ ਜਾਣ ਦੀ ਇੱਛਾ ਹੁੰਦੀ, ਪਰ ਸਮਾਂ ਜਿਹੜਾ ਕਿ ਅੱਜ ਕੱਲ੍ਹ ਬੜਾ ਬਿਜ਼ੀ ਹੈਗਾ।
ਜੀ, ਦੇਖੋ ਜੀ, ਬਲੈਸਡ ਫੀਲ ਕਰਦੇ ਹਾਂ, ਇਕੱਲਾ ਮੈਂ ਨਹੀਂ, ਸਾਰੇ ਜਿੰਨੇ ਅਸੀਂ ਇਹਦੇ 'ਚ ਜਿਨ੍ਹਾਂ ਨੇ ਇੱਕ ਇੱਕ ਬੰਦਾ ਜਿਹੜਾ ਐਸੋਸੀਏਟਿਡ ਰਿਹਾ ਜੀ ਇਸ ਫਿਲਮ ਨਾਲ, ਉਹ ਸਾਰੇ ਬਲੈਸਡ ਨੇ ਜੀ।
ਸਾਡੀ ਪੂਰੀ ਪੂਰੀ ਟੀਮ।
ਤੇ ਬੁਲਾਵਾ ਮੈਨੂੰ ਲੱਗਦਾ ਵਾਕਈ ਆਇਆ ਜੀ ਮਾਤਾ ਰਾਣੀ ਦਾ, ਤੇ ਤਾਂ ਹੀ ਸਾਰੇ ਜਾਣਿਆਂ ਨੇ ਮਤਲਬ ਇੰਨੀ ਮਿਹਨਤ ਲਾਈ ਹੈ ਇਸ ਫਿਲਮ ਦੇ ਉੱਤੇ। ਤੇ ਪਲੱਸ ਜਦੋਂ ਅਸੀਂ ਗਏ ਵੀ ਹਾਂ, ਮੈਨੂੰ ਯਾਦ ਆ, ਉਹ ਤਾਂ ਇੱਦਾਂ ਲੱਗ ਹੀ ਨਹੀਂ ਰਿਹਾ ਸੀ ਵੀ ਅਸੀਂ ਕੰਮ ਕਰਨ ਗਏ ਹਾਂ।
ਜੀ।
ਸਾਨੂੰ ਐਂ ਲੱਗ ਰਿਹਾ ਸੀਗਾ ਵੀ ਵਾਕਈ ਵੀ ਸੱਚੀ ਬੁਲਾਵਾ ਹੀ
ਸੱਚੀ ਬੁਲਾਵਾ ਹੀ ਆ ਗਿਆ।
ਹੂੰ।
ਆਇਆ ਤੇ ਅਸੀਂ ਆਪਣਾ ਮਤਲਬ ਇੰਜੋਏ ਕਰਦੇ ਤੇ ਪੂਰੀ ਆਸਥਾ ਨਾਲ ਉੱਥੇ ਮੱਥਾ
ਇੰਜੋਏ ਕੀਤਾ ਵਧੀਆ।
ਮਤਲਬ ਕੋਈ ਵੀ ਕੰਮ ਹੋਵੇ, ਹਨੀ ਬਈ, ਤੁਹਾਡੇ ਕੋਈ ਵੀ ਕੰਮ ਹੋਵੇ, ਜੇਕਰ ਅਸੀਂ ਚੱਲੇ ਤਾਂ ਮਾਤਾ ਦਾ ਨਾਲ ਜੁੜੀ ਫਿਲਮ ਹੈਗੀ ਹੈ, ਜੇਕਰ ਦਿਲੋਂ ਕਰੀਏ ਤਾਂ ਕਹਿੰਦੇ ਨੇ ਆਪੇ ਕੰਮ ਜਿਹੜੇ ਸਾਰਥਕ ਹੋ ਜਾਂਦੇ ਨੇ।
ਟੇਕਿਆ ਜੀ।
ਪਰ ਇਹ ਤਾਂ ਫਿਰ ਵੀ ਫਿਲਮ ਦਾ ਨਾਂ ਉਹ ਹੈਗਾ, ਤੇ ਉਦੋਂ ਜਦੋਂ ਸ਼ੁਰੂਆਤ ਹੁੰਦੀ ਸੀ ਫਿਰ ਇੱਕ ਜਿਵੇਂ ਇੱਕ ਆਪਾਂ ਕਹਿੰਦੇ ਹਾਂ ਸ਼ੁਰੂਆਤ ਵੀ ਆਪਾਂ ਮਾਤਾ ਦੇ ਨਾਂ ਤੋਂ ਕਰਦੇ ਹਾਂ, ਫਿਰ ਹੋਰ ਵੀ ਬੰਦੇ ਨੂੰ ਬਿਹਤਰ ਹੋ ਜਾਂਦਾ। ਤੁਹਾਡਾ ਕਿਵੇਂ ਤਜਰਬਾ ਰਿਹਾ?
ਮੇਰਾ ਬਾਈ ਬਹੁਤ ਵਧੀਆ ਤਜਰਬਾ ਰਿਹਾ ਹੈ। ਮੈਂ ਤਾਂ ਸ਼ੁਰੂ ਤੋਂ ਚਾਹੁੰਦਾ ਸੀਗਾ, ਮੇਰੀ ਸੁਰਿੰਦਰ ਬਾਈ, ਸਾਡੇ ਜਿਹੜੇ ਫਿਲਮ ਦੇ ਡਾਇਰੈਕਟਰ ਨੇ, ਸਤਿੰਦਰ ਸਿੰਘ ਦੇਵ ਬਾਈ, ਉਹਨਾਂ ਨੂੰ ਮੈਂ ਗੱਲ ਕਹਿਣਾ ਨਾ ਸ਼ੂਟਿੰਗ ਦੌਰਾਨ, ਮੈਂ ਕਿਹਾ ਬਾਈ ਮੈਂ ਬੜੇ ਚਿਰ ਤੋਂ ਚਾਹੁੰਦਾ ਸੀਗਾ ਕਿ ਮੈਂ ਦਰਸ਼ਨ ਕਰਨ ਆਵਾਂ, ਤੇ ਚਲੋ ਮੈਂ ਕਿਹਾ ਜਦੋਂ ਬੁਲਾਵਾ ਆਉਣਾ ਉਦੋਂ ਹੀ ਹਨਾ ਤੁਸੀਂ ਹਾਜ਼ਰੀ ਭਰੋਗੇ।
ਹੂੰ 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 ਹੂੰ
ਸੋ ਐਮ ਲੱਕੀ, ਸਾਡੀ ਪੂਰੀ ਟੀਮ ਮਤਲਬ ਐਵੇਂ ਸੋਚਦੀ ਆ ਵੀ ਯਾਰ ਅਸੀਂ ਬਲੈਸਡ ਹਾਂ, ਇਸ ਫਿਲਮ ਨਾਲ ਜੁੜੇ, ਇਸ ਕਹਾਣੀ ਨਾਲ ਜੁੜੇ ਹਾਂ। ਸੋ ਫਿਲਮ ਸਾਡੀ ਬਹੁਤ ਵਧੀਆ ਬਣੀ ਹੈ, ਚਲੋ ਬੁਲਾਵਾ ਆਇਆ ਹੈ।
ਹੂੰ
ਪਹਿਲਾਂ ਤਾਂ ਸਾਡੀ ਫਿਲਮ ਦਾ ਨਾਂ ਇਕੱਲਾ ਬੁਲਾਵਾ ਹੀ ਸੀਗਾ।
ਹੂੰ।
ਹਾਂ, ਤੇ ਫਿਰ ਉਹ ਬੁਲਾਵੇ ਤੋਂ ਬਾਅਦ ਗੱਲਾਂ ਹੀ ਇੱਦਾਂ ਦੀਆਂ ਹੋਣ ਲੱਗ ਗਈਆਂ ਵੀ ਯਾਰ ਜਦੋਂ ਬੁਲਾਵਾ ਉਦੋਂ ਹੀ ਆਉਂਦਾ ਜਦੋਂ ਉਧਰੋਂ ਬੁਲਾਉਂਦੀ ਹੈ,
ਮਾਤਾ ਰਾਣੀ ਬੁਲਾਓ।
ਮਾਤਾ ਨੇ ਬੁਲਾਇਆ
ਤੇ ਇਹਦਾ ਮਤਲਬ ਬੁਲਾਵਾ ਆਇਆ ਤੇ ਅਸੀਂ ਚੱਲੇ ਹਾਂ। ਤਾਂ ਫਿਲਮ ਦਾ ਨਾਮ ਵੀ ਉਸ ਤਰੀਕੇ ਨਾਲ ਚਲੋ ਬੁਲਾਵਾ ਆਇਆ ਹੈ, ਉਸ ਤਰੀਕੇ ਨਾਲ ਰੱਖਿਆ। ਸੋ
ਤਾਂ ਉਦੋਂ ਇਦਾਂ ਲੱਗਿਆ ਕਿ ਜਿਵੇਂ ਹੁਣ ਸੰਪੂਰਨ ਹੋ ਗਿਆ,
ਹੂੰ।
ਹਾਂ,
ਵੀ ਕੰਪਲੀਟ ਹੋ ਗਿਆ ਨਾਮ
ਨਾਲੇ ਉਹ ਦਿਨ ਵੀ ਜਿਹੜੀ ਹੁਣ ਅੱਗੇ ਨਰਾਤੇ ਆਣੇ ਨੇ, ਤੁਹਾਡੀ ਸ਼ਾਇਦ ਫਿਲਮ ਵੀ ਉਦੋਂ ਹੀ ਰਿਲੀਜ਼ ਹੋਣੀ, ਤੇ ਹਰ ਇੱਕ ਨੂੰ ਹੁੰਦਾ ਵੀ ਜਦੋਂ ਉਹਨਾਂ ਦਿਨਾਂ ਦੇ ਵਿੱਚ ਫਿਲਮ ਰਿਲੀਜ਼ ਹੋ ਗਈ ਤਾਂ ਆਪਣੇ ਆਪ ਨੂੰ ਇੱਕ ਮੈਸੇਜ ਵੀ ਲੋਕਾਂ ਨੂੰ ਜ਼ਰੂਰ ਜਾਏਗਾ ਇਸ ਫਿਲਮ ਨੂੰ।
ਜੀ।
ਬਿਲਕੁਲ ਬਿਲਕੁਲ ਬਾਈ, ਅਸਲ 'ਚ ਕੀ ਗੱਲ ਕੀ ਹੁੰਦੀ ਹੈ ਕਿ ਅਸੀਂ ਆਮ ਰੋਜ਼ ਜ਼ਿੰਦਗੀ ਦੇ ਵਿੱਚ ਬਹੁਤ ਸਿਨੇਮਾ ਬਣਾ ਰਹੇ ਹਾਂ, ਫਿਲਮਾਂ ਕਰ ਰਹੇ ਹਾਂ, ਹਰ ਇੱਕ ਮੁੱਦੇ 'ਤੇ ਕਹਾਣੀ ਬਣਾ ਰਹੇ ਹਾਂ, ਹੈ ਨਾ।
ਮਤਲਬ ਕੰਮ ਕਰ ਰਹੇ ਹਾਂ ਉਸ ਤਰੀਕੇ ਦਾ। ਪਰ ਇਸ ਤਰੀਕੇ ਦੀਆਂ ਫਿਲਮਾਂ ਬਣਨੀਆਂ ਬਹੁਤ ਘੱਟ ਬਣਦੀਆਂ ਨੇ। ਸਾਡਾ ਪ੍ਰੋਡਿਊਸਰ ਕੀ, ਸਾਡੇ ਡਾਇਰੈਕਟਰ ਕੀ, ਰਾਈਟਰ ਕੀ, ਕਿਉਂਕਿ ਕਮਰਸ਼ੀਅਲ ਵੱਲ ਜ਼ਿਆਦਾ ਹੁੰਦਾ ਹੈ ਤੇ ਇਸ ਤਰੀਕੇ ਦੀ ਫਿਲਮ ਨੂੰ ਲੈ ਕੇ ਉਹਨਾਂ ਨੂੰ ਐਂ ਲੱਗਦਾ ਕਿ ਵੀ ਯਾਰ ਕਮਰਸ਼ੀਅਲ ਉਸ ਤਰੀਕੇ ਨਾਲ ਲੋਕੀ ਜੁੜ ਪਾਉਣਗੇ ਕਿ ਨਹੀਂ। ਪਰ ਫਿਰ ਵੀ ਮੈਨੂੰ ਐਂ ਲੱਗਦਾ ਕਿ ਇੱਦਾਂ ਦੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਔਰ ਮੈਂ ਲੱਕੀ ਮੰਨਦਾ ਕਿ ਮੈਂ ਇਸ ਫਿਲਮ ਦਾ ਹਿੱਸਾ ਹਾਂ। ਬੜੀ ਵਧੀਆ ਤੇ ਪਿਆਰੀ ਫਿਲਮ ਬਣੀ ਹੈ, ਜਿਹਦੇ ਵਿੱਚ ਸੁਨੇਹਾ ਇਹੀ ਹੈ ਕਿ ਅਸੀਂ ਆਮ ਜ਼ਿੰਦਗੀ ਦੇ ਵਿੱਚ ਜੋ ਸਾਡੀ ਜ਼ਿੰਦਗੀ ਦੇ ਚੱਲ ਰਿਹਾ, ਉਹਦੇ ਵੱਲੋਂ ਟਾਈਮ, ਉਹਨਾਂ ਟੈਨਸ਼ਨਾਂ 'ਚੋਂ ਟਾਈਮ ਕੱਢ ਕੇ, ਉਹਨਾਂ ਨੂੰ ਪਰੇ ਰੱਖ ਕੇ ਅਸੀਂ ਪਰਮਾਤਮਾ ਨਾਲ ਜੁੜੀਏ, ਰੱਬ ਨਾਲ ਜੁੜੀਏ, ਤਾਂ ਉਸ ਜਿਹੜੀਆਂ ਸਾਡੀਆਂ ਤੰਗੀਆਂ ਪਰੇਸ਼ਾਨੀਆਂ ਉਹ ਆਪਣੇ ਆਪ ਦੂਰ ਹੋ ਜਾਂਦੀਆਂ।
ਹੂੰ
ਤੇ ਮੇਰੇ ਖਿਆਲ ਜਿੰਨੇ ਦਿਨ ਅਸੀਂ ਸ਼ੂਟ ਤੇ ਰਹੇ ਹਾਂ, ਕੋਈ ਇਸ ਤਰੀਕੇ ਦਾ ਕੋਈ ਮਾਹੌਲ ਵੀ ਨਹੀਂ ਰਿਹਾ।
ਹੂੰ
ਬੜਾ ਮਹਾਰਾਣੀ ਦੀ ਮਿਹਰ ਰਹੀ ਹੈ ਤੇ ਉਹਨਾਂ ਨੇ ਕੰਮ ਆਪਣੇ ਆਪ ਹੀ ਕਰਾ ਲਿਆ।
ਹੂੰ
ਤੇ ਬੜੇ ਦੇਰ ਬਾਅਦ, ਬੜੇ ਅਰਸੇ ਬਾਅਦ ਸਾਡੀ ਪੰਜਾਬੀ ਇੰਡਸਟਰੀ 'ਚ ਇਹ ਫਿਲਮ ਬਣੀ ਹੈ, 'Chalo Bulaava Aaya Hai'।
ਬਿਲਕੁਲ, ਬੜਾ ਲੰਮਾ ਸਮਾਂ ਤੁਹਾਡਾ, ਚਲੋ ਪੂਰੀ ਜਿਹੜੀ ਤੁਹਾਡੀ ਸਟਾਰਟਿੰਗ ਹੋਈ ਸੀ, ਪੂਰੀ ਫਾਈਟਰ ਫਿਲਮ ਤੋਂ ਸ਼ੁਰੂਆਤ ਹੋਈ, ਤਾਂ ਹੁਣ ਤੁਸੀਂ ਮਾਤਾ ਰਾਣੀ ਨੂੰ ਯਾਦ ਕਰਕੇ ਹੁਣ ਤੁਹਾਡੀ ਇੱਧਰ ਬੜੀ ਸ਼ਾਂਤਮਈ ਫਿਲਮ ਸ਼ਾਇਦ ਹੈਗੀ, ਪਰ ਜੋ ਵਿੱਚ ਇਹਦੇ 'ਚ ਵੀ ਅਸੀਂ ਦੇਖਿਆ ਥੋੜਾ ਬਹੁਤਾ ਹੈਗਾ ਜਿਹਾ ਮਸਾਲਾ ਵੀ।
ਮੈਨੂੰ ਐਂ ਲੱਗਦਾ ਵੀ ਜਿਹੜਾ ਹੰਗਾਮਾ ਤੁਸੀਂ ਸ਼ਾਂਤੀ ਨਾਲ ਰਹਿ ਕੇ ਕਰ ਸਕਦੇ ਹੋ, ਉਹ ਰੌਲਾ ਪਾ ਕੇ ਇੰਨਾ ਨਹੀਂ ਹੋ ਪਾਉਂਦਾ।
ਹੂੰ ਹੂੰ
ਸੋ ਹਾਂ, ਮੈਂ ਬਲੈਸਡ ਰਹੀ ਹਾਂ ਔਰ ਬੀਇੰਗ ਐਨ ਐਕਟਰ ਹਰ ਇੱਕ ਨੂੰ ਆਏਂ ਹੁੰਦਾ ਵੀ ਅਸੀਂ ਵਰਸਟੈਲਿਟੀ ਸ਼ੋਅ ਕਰੀਏ ਆਪਦੇ ਕਰਾਫਟ ਦੇ ਵਿੱਚ, ਅਤੇ ਕੋਸ਼ਿਸ਼ ਮੇਰੀ ਆਹੀ ਰਹਿੰਦੀ ਹੈ ਕਿ ਮੈਂ ਹਰ ਫਿਲਮ ਦਾ ਜਿਹੜਾ ਕਰੈਕਟਰ ਹੈ ਪਿਛਲੀ ਫਿਲਮ ਨਾਲੋਂ ਵੱਖ ਕਰਨ ਦੀ ਕੋਸ਼ਿਸ਼ ਦੇ ਵਿੱਚ ਅਸੀਂ ਚੱਲਦੇ ਹਾਂ।
ਹੂੰ
ਉਸੇ ਕੋਸ਼ਿਸ਼ ਦਾ ਇਹ ਹਿੱਸਾ ਹੈ ਕਿ 'Chalo Bulaava ਆਇਆ' ਸਾਡੇ ਹਿੱਸੇ ਆਇਆ ਅਤੇ ਸਾਨੂੰ ਸੱਦਾ ਆਇਆ ਮਾਤਾ ਰਾਣੀ ਵੱਲੋਂ ਅਤੇ ਅਸੀਂ ਸਾਰੇ ਤਿਆਰ ਹੋ ਗਏ ਅਤੇ ਅਸੀਂ ਚੱਲੇ ਹਾਂ ਉੱਥੇ।
ਪੁਖਰਾਜ ਜੀ, ਵੈਸੇ ਕਿੰਨਾ ਕੁ ਤੁਸੀਂ ਵਿਸ਼ਵਾਸ ਕਰਦੇ ਹੋ, ਜਿਵੇਂ ਆਪਾਂ ਕਹਿੰਦੇ ਨੇ ਸਾਰੇ ਧਰਮ ਬਰਾਬਰ ਹੁੰਦੇ ਨੇ, ਅਸੀਂ ਜਿੱਥੇ ਜਾਓ ਉੱਥੇ ਸਤਿਕਾਰ ਕਰੋ, ਕਿੰਨਾ ਕੁ ਸਤਿਕਾਰ ਵੈਸੇ ਜਿਵੇਂ ਆਪਾਂ ਕਿੰਨਾ ਕੁ ਅੱਗੇ ਪਿੱਛੇ ਤੁਸੀਂ ਜਾਂਦੇ ਹੋ ਜਾਂ ਸਮਾਂ ਘੱਟ ਲੱਗਦਾ, ਜਿਵੇਂ ਤੁਸੀਂ ਵੀ ਬਿਜ਼ੀ ਲਾਈਫ ਵਿੱਚ ਹੁੰਦੇ ਹੋ, ਪਿਛਲੇ ਦਿਨੀ ਚਲੋ ਤੁਹਾਡੀ ਬਿਜ਼ੀ ਲਾਈਫ ਹੋਰ ਵੀ ਵਿਅਸਤ ਸੀਗੀ।
ਜੀ, ਐਕਚੁਅਲੀ ਭਾਜੀ ਫਿਲਮ ਕੋਈ ਵੀ ਹੋਵੇ, ਅਰਦਾਸ ਸੀਗੀ, ਚਾਹੇ ਬੇਸ਼ੱਕ ਅਰਦਾਸ ਸਰਬੱਤ ਦੇ ਭਲੇ ਦੀ ਸੀਗੀ, ਅਰਦਾਸ 3, ਫਿਰ ਕਾਮਾਗਾਟਾ ਮਾਰੂ, ਮਸਤਾਨੇ, ਹੈ ਨਾ, ਇਹ ਸਾਰਾ ਭਾਜੀ ਗੱਲ ਤਾਂ ਬਸ ਪ੍ਰਮਾਤਮਾ ਦੀ ਹੈ ਨਾ, ਉਹ ਤਾਂ ਜ਼ਰੀਏ ਆਪਾਂ ਅੱਗੋਂ ਅੱਡ ਅੱਡ ਬਣ ਗਏ, ਤਾਂ ਮੈਨੂੰ ਲੱਗਦਾ ਉਹ ਜਿਹੜੀ ਸ਼ਕਤੀ ਆ ਉਹ ਤਾਂ ਇੱਕੋ ਹੀ ਆ।
ਹੂੰ ਬਿਲਕੁਲ। ਹੂੰ ਓਕੇ, ਬਿਲਕੁਲ। ਹੂੰ ਹੂੰ ਹੂੰ
ਉਹਨੂੰ ਚਾਹੇ ਤੁਸੀਂ ਮਾਤਾ ਰਾਣੀ 'ਚ ਮੰਨ ਲਓ, ਚਾਹੇ ਉਹਨੂੰ ਗ੍ਰੰਥ ਸਾਹਿਬ 'ਚ ਮੰਨ ਲਓ, ਚਾਹੇ ਉਹਨੂੰ ਪਾਕ ਕੁਰਾਨ 'ਚ ਮੰਨ ਲਓ, ਹੈ ਨਾ ਜੀ,
ਹੂੰ ਹੂੰ
ਲਾਈਟ ਇੱਕੋ ਹੀ ਹੈ।
ਮਤਲਬ ਉਹ ਗੱਲ ਇੱਕੋ ਹੀ ਹੈ ਜੀ।
ਹੂੰ
ਸੋ ਉਹ ਮੈਨੂੰ ਲੱਗਦਾ ਜਦੋਂ ਤੁਸੀਂ ਕਿਤੇ ਵੀ ਜਾਂਦੇ ਹੋ, ਕਿਉਂਕਿ ਮੈਨੂੰ ਯਾਦ ਆ ਮੈਂ ਡੈਡ ਹੋਣਾ ਦੇ ਨਾਲ ਵੀ 2022 'ਚ ਗਿਆ
ਜੀ।
ਹੂੰ ਹੂੰ
ਉੱਥੇ ਵੈਸ਼ਨੋ ਦੇਵੀ ਅਸੀਂ ਜਾ ਕੇ ਆਏ ਸੀਗੇ, ਫਿਰ ਵਾਪਸੀ ਤੇ ਹੀ ਉੱਥੋਂ ਆਉਂਦੇ ਹੋਏ ਫਿਰ ਕਰਤਾਰਪੁਰ ਸਾਹਿਬ ਗਏ, ਹੈ ਨਾ।
ਹੂੰ ਹੂੰ
ਸੋ ਇਹ ਮੈਨੂੰ ਲੱਗਦਾ ਜੀ ਇਹ ਤਾਂ ਆਸਥਾ ਆ, ਜੇ ਤੁਹਾਨੂੰ ਉਸ ਸ਼ਕਤੀ 'ਚ ਬਲੀਫ ਰੱਖਦੇ ਹੋ ਤੁਸੀਂ ਤਾਂ ਫਿਰ ਤਾਂ ਬਾਈ ਜੀ ਫਿਰ ਸਾਰੇ ਧਰਮ
ਹੂੰ ਹੂੰ
ਇੱਕ ਹੀ ਹੈ।
ਜਿਵੇਂ ਮੰਨ ਲਓ ਧੰਨੇ ਭਗਤ ਨੇ, ਕਹਿੰਦੇ ਨੇ ਪੱਥਰ 'ਚ ਰੱਬ ਲੱਭ ਲਿਆ ਸੀ, ਕਹਿੰਦੇ ਮੰਨਣ ਦੀ ਸ਼ਕਤੀ ਹੈ ਵੀ ਅਸੀਂ ਕਿੱਥੇ, ਅਸੀਂ ਆਪਦੀ ਸੋਚ ਹੈਗੀ, ਜੇ ਸਾਡੇ ਅੰਦਰ, ਜੇ ਅਸੀਂ ਅੰਦਰ ਕਹਿੰਦੇ ਨੇ ਮਨ 'ਚ ਉਹ ਰੱਖੀ ਫਿਰੀਏ ਤਾਂ ਅਸੀਂ ਭਾ ਲਈਏ ਰੱਬ ਨੂੰ, ਜੇ ਕਿਸੇ ਦਾ ਮਾੜਾ ਕਰੀਏ ਉਹ ਵੀ ਮੇਰੇ ਹਿਸਾਬ ਦੇ ਨਾਲ ਸਭ ਤੋਂ ਮਾੜੀ ਚੀਜ਼ ਸਭ ਤੋਂ ਉਹੀ ਹੈਗੀ ਹੈ, ਦਿਲ ਦਿਖਾਉਣਾ ਕਿਸੇ ਦਾ।
ਇੱਕੋ ਹੀ ਹੈ। ਜੀ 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 ਜੀ, ਬਸ ਉਹੀ ਆ ਭਾਜੀ। ਮੈਂ ਕੱਲ੍ਹ ਵੀ ਕਿਸੇ ਇੰਟਰਵਿਊ 'ਚ ਕਹਿ ਕੇ ਹਟਿਆ ਸੀਗਾ, ਅੱਡ ਅੱਡ ਚੀਜ਼ਾਂ ਨੇ ਭਾਜੀ। ਜੇ ਆਪਾਂ ਆਪਣੇ ਸਿੱਖੀਜ਼ਮ ਦੇ ਵਿੱਚ ਵੀ ਗੱਲ ਕਰਦੇ ਹਾਂ ਕਿ ਦੋਨੇ ਅੱਡ ਅੱਡ ਚੀਜ਼ਾਂ ਨੇ, ਵੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਮੰਨਦੇ ਹਾਂ ਜਾਂ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਮੰਨਦੇ ਹਾਂ, ਹੈ ਨਾ।
ਹੂੰ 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 ਹੂੰ
ਅਤੇ ਜੇ ਤੁਸੀਂ ਕਿਸੇ ਵੀ ਹੋਲੀ ਬੁੱਕ ਦੀ ਮੰਨਦੇ ਹੋ ਤਾਂ ਮੈਨੂੰ ਲੱਗਦਾ ਤੁਸੀਂ ਸਹੀ ਪਾਥ ਦੇ ਉੱਤੇ ਹੋ ਅਤੇ ਸਹੀ ਡਾਇਰੈਕਸ਼ਨ ਵੱਲ ਨੂੰ ਜਾ ਰਹੇ ਹੋ।
ਹੂੰ ਹੂੰ ਮਤਲਬ ਜਿਵੇਂ ਅਸੀਂ ਸਵੇਰੇ ਉੱਠਦੇ ਹਾਂ ਹਨੀ ਜੀ, ਆਪਾਂ ਸਵੇਰੇ ਉੱਠਦੇ ਹਾਂ ਤਾਂ ਆਪਣੇ ਮਨ 'ਚ ਇਹ ਹੁੰਦਾ ਕਿ ਕਿਸੇ ਨੂੰ ਵੀ ਯਾਦ ਕਰੀਏ, ਚਾਹੇ ਆਪਣੇ ਸਾਹਮਣੇ ਕਰੀਏ, ਕੋਈ ਮੰਦਿਰ ਆ ਜੇ, ਗੁਰਦੁਆਰਾ, ਤੇ ਆਪਾਂ ਉੱਥੇ ਵਾਹਿਗੁਰੂ ਹੈ, ਤਾਂ ਇੱਕੋ ਚੀਜ਼ ਹੈ ਜ਼ਿੰਦਗੀ ਦੀਆਂ।
ਬਿਲਕੁਲ ਬਿਲਕੁਲ ਬਾਈ, ਤੇਰ ਮੇਰ ਤਾਂ ਇਨਸਾਨ ਕਰਦਾ, ਮਾਲਕ ਨੇ ਤਾਂ ਕਦੀ ਕੀਤੀ ਨਹੀਂ।
ਹੂੰ ਹੂੰ
ਸੋ ਮੈਨੂੰ ਐਂ ਲੱਗਦਾ ਵੀ ਸਭ ਉਹੀ ਹੈ।
ਤੁਹਾਡੇ ਪਿਤਾ ਜੀ ਕਿੰਨਾ, ਚਲੋ ਅੱਜ ਜ਼ਿੰਦਗੀ ਦਾ ਤੁਹਾਡੇ ਨਾਲ, ਹੁਣ ਬੰਦੇ ਨੂੰ ਅੱਗੇ ਜ਼ਿੰਦਗੀ ਤਾਂ ਦੇਖੋ ਚੱਲਦਾ ਰਹਿਣਾ, ਜੋ ਵੀ ਆਪਣੇ ਜ਼ਿੰਦਗੀ ਦਾ ਸਫ਼ਰ ਹੁੰਦਾ, ਉਹਨਾਂ ਦਾ ਆਪਣਾ ਸਫ਼ਰ ਸੀ, ਜਿਨ੍ਹਾਂ ਨੂੰ ਦੇਖੋ ਕਹਿੰਦੇ ਨੇ ਬੰਦੇ ਜ਼ਿੰਦਗੀ ਦੇ ਵਿੱਚ ਉਦੋਂ ਪਤਾ ਲੱਗਦਾ ਕਿੰਨਾ ਖੱਟਿਆ ਹੁੰਦਾ ਹੈ, ਉਹ ਜਦੋਂ ਲਾਸਟ ਦਿਨ ਹੈਗੇ ਸੀ, ਜਦੋਂ ਉੱਥੇ ਦੁਨੀਆ ਉਮੜੀ, ਜਦੋਂ ਉਹਨਾਂ ਦਾ ਆਰਥਿਕ, ਜਦੋਂ ਅਸੀਂ ਕਹਿੰਦੇ ਹਾਂ ਆਰਥਿਕ ਸੰਸਕਾਰ ਕੀਤੇ ਗਏ, ਬੰਦੇ ਨੂੰ ਲੱਗਦਾ ਕਿ ਅੱਜ ਮੇਰੀ ਕਮਾਈ ਕੀਤੀ ਹੋਈ ਹੈ।
ਮਤਲਬ ਉਹ ਤਾਂ ਬਹੁਤ ਜ਼ਿਆਦਾ ਇਹ ਨਾ ਬਹੁਤ ਜਿੱਥੇ ਸਭ ਤੋਂ ਵੱਡਾ ਇਮੋਸ਼ਨਲ ਮੂਮੈਂਟ ਸੀ ਇਹ, ਮੈਨੂੰ ਲੱਗਦਾ ਉਹਦੇ ਤੋਂ ਉੱਤੇ ਬਹੁਤ ਜ਼ਿਆਦਾ ਪ੍ਰਾਊਡ ਵਾਲੀ ਗੱਲ ਵੀ ਸੀਗੀ।
ਹੂੰ
ਮੈਨੂੰ ਯਾਦ ਆ ਮੈਂ ਆਇਆ ਗਿਆ ਬਹੁਤ ਜ਼ਿਆਦਾ ਸੀਗਾ ਅਤੇ ਸ਼ਾਮ ਨੂੰ ਮੈਨੂੰ ਇੱਕ ਕਾਲ ਆਇਆ ਰਾਈਟ ਉਹਨਾਂ ਤੋਂ 2 ਕੁ ਦਿਨ ਬਾਅਦ, ਅਤੇ ਮੈਨੂੰ ਫੋਨ ਆਇਆ ਅਤੇ ਉਹਨਾਂ ਨੇ ਮੈਨੂੰ ਪੁੱਛਿਆ ਵੀ ਤੁਸੀਂ PukhrajBhalla ਬੋਲ ਰਹੇ ਹੋ?
ਹੂੰ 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 ਹੂੰ
ਮੈਂ ਕਿਹਾ ਹਾਂਜੀ।
ਹੂੰ ਜੀ।
ਹਿੰਦੀ 'ਚ ਗੱਲ ਕਰ ਰਹੇ ਸੀਗੇ।
ਹੂੰ
ਅਤੇ ਤੁਹਾਡੀ ਈਮੇਲ ID ਇਹ ਹੈ, ਫਲਾਣੀ ਹੈ?
ਹੂੰ ਹੂੰ
ਮੈਂ ਕਿਹਾ ਹਾਂਜੀ ਇਹੀ ਹੈ ਜੀ। ਚੈੱਕ ਕਰੋਗੇ ਜ਼ਰਾ?
ਹੂੰ ਹੂੰ ਹੂੰ
ਮੈਨੂੰ ਸਮਝ ਨਹੀਂ ਆ ਰਿਹਾ ਸੀ ਕੌਣ ਬੋਲ ਰਿਹਾ, ਅਤੇ ਮੈਂ ਪਤਾ ਨਹੀਂ ਕੀ ਉਹਨਾਂ ਨੇ ਕਿਹਾ, ਮੈਂ ਆਫਿਸ ਤੋਂ ਗੱਲ ਕਰ ਰਿਹਾ ਜਾਂ ਇੱਦਾਂ।
ਹੂੰ ਹੂੰ
ਅਤੇ ਜਦੋਂ ਮੈਂ ਈਮੇਲ ਖੋਲ੍ਹੀ ਆਪਣੀ ਤਾਂ ਮਤਲਬ ਉਹ ਇੰਨਾ ਕੁ ਜ਼ਿਆਦਾ ਪ੍ਰਾਊਡ ਮੂਮੈਂਟ ਵਾਲੀ ਗੱਲ ਸੀ।
ਹੂੰ
ਉਹ PMO ਤੋਂ ਮੇਲ ਸੀ, ਪ੍ਰਾਈਮ ਮਿਨਿਸਟਰ ਆਫਿਸ ਤੋਂ, ਤਾਂ ਮੋਦੀ ਸਾਹਿਬ ਵੱਲੋਂ
ਓ ਕਿਆ ਬਾਤ ਹੈ, ਦੇਖੋ।
ਕੰਡੋਲੈਂਸ ਲੈਟਰ ਸੀਗੀ। ਤਾਂ ਜਦੋਂ ਇੱਦਾਂ ਦੀਆਂ ਚੀਜ਼ਾਂ ਦੇਖਦੇ ਹੋ, ਜਾਂ ਡੈਡ ਹੋਣੀ 2015 ਦੇ ਵਿੱਚ US ਹਜੇ ਵੀ ਪ੍ਰੈਜ਼ੈਂਟ ਗਵਰਨਰ ਨੇ ਉੱਥੋਂ ਦੇ ਸਪੈਂਸਰ ਕੌਕਸ, ਉਹਨਾਂ ਦੀ ਈਮੇਲ ਆਈ, ਮਤਲਬ ਲੈਟਰ ਉਹਨਾਂ ਨੇ ਫਿਜ਼ੀਕਲ ਲੈਟਰ ਭੇਜੀ, ਹੈ ਨਾ।
ਹੂੰ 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 ਹੂੰ
ਮਤਲਬ ਚਲੋ ਇਹ ਤਾਂ ਆਪਾਂ ਇੱਕ ਗੱਲ ਕਰਦੇ ਹਾਂ
ਹੂੰ
ਪੋਲੀਟੀਕਲ ਬੰਦਿਆਂ ਦੀ, ਹੈ ਨਾ।
ਹੂੰ
ਮਤਲਬ ਇੱਕ ਇੱਕ ਬੰਦਾ ਜਿਹੜਾ ਜਿਹਨੇ ਹੰਝੂ ਵਹਾਇਆ ਜਾਂ ਜਿਹੜਾ ਦੁਖੀ ਹੋਇਆ, ਉਹ ਦਿਲੋਂ ਸੀ, ਉਹ ਪਤਾ ਲੱਗਦਾ
ਹੂੰ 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 ਹੂੰ।
ਹੂੰ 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 ਹੂੰ
ਸੀਗਾ। ਸੋ ਮੈਨੂੰ ਲੱਗਦਾ ਇਹ ਬਹੁਤ ਵੱਡੀ ਕਮਾਈ ਸੀਗੀ ਜੀ ਉਹਨਾਂ ਦੀ, ਤੇ ਹੈਗੀ ਆ ਤੇ ਰਹੂਗੀ ਹਮੇਸ਼ਾ।
ਰਹੋਗੇ ਵੀ ਬਿਲਕੁਲ।
ਇਹ ਮਾਲਕ ਦੇ ਦੇਖੋ ਇੱਕ ਜਿਵੇਂ ਆਪਾਂ ਕੋਈ ਚੰਗਾ ਕੰਮ ਕਰਦੇ ਆ ਤਾਂ ਵੇਖੋ ਦੁਨੀਆ ਰਹਿੰਦੀ ਦੁਨੀਆ ਤੱਕ ਯਾਦ ਕਰਦੇ ਆ। ਅਸੀਂ ਦੇਖਿਆ ਕਿ ਮੋਹਾਲੀ ਦੇ ਇੱਧਰ ਜਦੋਂ ਮੈਂ ਇੱਕਦਮ ਸਵੇਰੇ ਕੁਛ ਦਿਨ ਪਹਿਲਾਂ ਭੋਗ ਤੋਂ ਪੋਸਟਰ ਹੀ ਪੋਸਟਰ ਸਾਰੇ ਕਿਤੇ ਲੱਗੇ, ਮੇਰੇ ਹਿਸਾਬ ਨਾਲ ਲੋਕਾਂ ਨੇ ਆਪ ਹੀ ਕਿਤੇ ਕਿਤੇ ਦੁਨੀਆ ਹਾਲੇ ਮੇਰਾ ਜਗ੍ਹਾ ਘੱਟ ਗਈ। ਜਦੋਂ ਅਸੀਂ ਸ਼ਮਸ਼ਾਨ ਘਾਟ ਗਏ ਤਾਂ ਕਿੰਨੀ ਦੁਨੀਆ ਉੱਥੇ, ਮਤਲਬ ਇੱਕ ਇੱਕ ਬੰਦਾ ਆਪਣੇ ਦਿਲ ਨੂੰ ਕੋਈ ਕਹਿ ਰਿਹਾ ਮੈਂ ਇੰਨਾ ਕੁ ਮਿਲਿਆ ਸੀ, ਮੇਰੇ ਇੰਨੇ ਕੁ ਉਹਨਾਂ ਨਾਲ ਰਿਸ਼ਤੇ ਸੀ ਤੇ ਮੈਂ ਉਸ ਰਿਸ਼ਤਿਆਂ ਨੂੰ।
ਮੈਨੂੰ ਐਂ ਲੱਗ ਰਿਹਾ ਸੀ ਭਾਜੀ ਉੱਦਣ, ਮਤਲਬ ਜਿੰਨਾ ਕੁ ਉਹ ਉਸ ਟਾਈਮ ਨਾ ਬੰਦਾ ਜਾਂ ਫੈਮਿਲੀ ਲਾ ਲਓ, ਇਮੋਸ਼ਨਲੀ ਇੰਨੀ ਕੁ ਜ਼ਿਆਦਾ ਵੀਕ ਹੁੰਦੀ ਹੈ, ਤਾਂ ਤੁਸੀਂ ਇਮੈਜਿਨ ਨਹੀਂ ਕਰ ਸਕਦੇ ਹੁੰਦੇ ਵੀ ਬੀਇੰਗ ਅ ਸਨ ਤੁਸੀਂ ਕਿਵੇਂ ਦਾਗ ਦਓਗੇ।
ਹੂੰ
ਉਹ ਮੈਨੂੰ ਲੱਗਦਾ ਉਹ ਹਿੰਮਤ ਹੀ ਸੀਗੀ, ਮਤਲਬ ਇੰਨਾ ਇਕੱਠ ਜਦੋਂ ਸਾਹਮਣੇ ਖੜ੍ਹਾ ਸੀਗਾ,
ਹੂੰ
ਮਾਣਯੋਗ ਜਿੰਨੀ ਆਪਣੀ ਪੁਲਿਸ ਸੀਗੀ, ਪੰਜਾਬ ਦੀ ਐਡਮਿਨਿਸਟ੍ਰੇਸ਼ਨ ਸੀ, ਸਾਰੀ ਉੱਥੇ ਖੜ੍ਹੀ ਸੀਗੀ।
ਹੂੰ
ਬਟ ਉਹ ਮੈਨੂੰ ਲੱਗਦਾ ਉਹਨਾਂ ਦੇ ਮਨ ਦੇ ਵਿੱਚ ਵੀ, ਪੁਲਿਸ ਦੇ ਮਨ ਦੇ ਅੰਦਰ ਵੀ ਇਹੀ ਸੀ ਵੀ ਇਹਨਾਂ ਨੂੰ ਰੋਕ ਕੇ ਅਸੀਂ ਕੀ ਕਰਨਾ, ਵੀ ਇਹ ਇਹਨਾਂ ਦਾ ਪਿਆਰ ਹੀ ਹੈ, ਇਹ ਇਹਨਾਂ ਨੇ ਨਾ ਤਾਂ ਰੁਕਣਾ ਅਤੇ ਨਾ ਸਾਡਾ ਕੋਈ ਫਾਇਦਾ ਇਹਨਾਂ ਨੂੰ ਰੋਕਣ ਦਾ।
ਹੂੰ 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 ਹੂੰ
ਮੈਨੂੰ ਲੱਗਦਾ ਉਹ ਜੋ ਉਹ ਮੰਜ਼ਰ ਸੀ ਉੱਦਣ, ਉਹ ਕਿਤੇ ਨਾ ਕਿਤੇ ਹਿੰਮਤ ਜਾਂ ਹੌਸਲਾ ਪੂਰੇ ਪਰਿਵਾਰ ਨੂੰ ਉਸ ਸਾਰੀ ਮਤਲਬ ਜਿੰਨੀ ਸੰਗਤ ਉੱਥੇ ਸੀਗੀ ਉਹਨਾਂ ਨੇ ਦਿੱਤਾ।
ਹੂੰ। ਚਲੋ ਬੁਲਾਵਾ ਜਿੱਦਣ ਤੁਹਾਨੂੰ ਅਸੀਂ ਦੇਖਿਆ, ਸ਼ਾਇਦ ਤੁਸੀਂ ਉਸ ਦਿਨ ਮਤਲਬ ਪਹਿਲੇ ਦਿਨ ਹੀ ਬਾਹਰ ਨਿਕਲੇ, ਮਤਲਬ ਉਸ ਸਮੇਂ ਤੋਂ ਜਦੋਂ ਟ੍ਰੇਲਰ ਸੀਗਾ ਉੱਥੇ ਆਪਾਂ ਮਿਲੇ।
ਟ੍ਰੇਲਰ ਲਾਂਚ ਉਦੋਂ ਪਹਿਲਾਂ ਸੁਲਤਾਨਪੁਰ ਲੋਧੀ।
ਅੱਛਾ, ਸੋ ਤਾਂ ਉਹ ਤਾਂ ਤੁਸੀਂ ਪੰਜਾਬ ਦੇ, ਤੁਹਾਡੇ ਸਿਸਟਰ ਵੀ ਉਹਨਾਂ ਨੂੰ ਅਸੀਂ ਦੇਖਿਆ ਉਹਦੇ ਐਜ਼ ਏ ਫਿਲਮ।
ਹਾਂਜੀ ਜੀ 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 ਜੀ, ਮੇਰੇ ਵਾਈਫ ਵੀ ਸੀਗੇ ਜੀ।
ਫਿਰ ਜਦੋਂ ਤੁਸੀਂ ਜਦੋਂ ਪਹਿਲੇ ਦਿਨ ਫਿਲਮ ਤੇ ਨਿਕਲੇ ਤਾਂ ਫਿਰ ਘਰ ਤੋਂ ਬੰਦਾ ਪਾਪਾ ਨੂੰ ਫਿਰ ਯਾਦ ਕੀਤਾ ਉਹਨਾਂ ਨੂੰ ਵੀ ਅੱਜ ਜੇ ਸ਼ਾਇਦ ਨਾਲ ਹੁੰਦੇ ਤਾਂ ਉਹਨਾਂ ਤੁਹਾਡੇ ਨਾਲ ਵੀ ਜਾਣਾ ਸੀ, ਇੱਥੇ ਵੀ ਸ਼ਾਇਦ ਸਾਡੇ ਨਾਲ ਬੈਠੇ ਹੋਣਾ ਸੀ।
ਯਾਦ ਤਾਂ ਭਾਜੀ ਬੰਦਾ ਉਦੋਂ ਕਰਦਾ ਜਦੋਂ ਭੁੱਲਿਆ ਹੁੰਦਾ, ਸੋ ਉਹ ਤਾਂ ਸਦਾ ਹੀ ਨਾਲ ਨੇ, ਹਰ ਵੇਲੇ ਦਿਲ 'ਚ ਨੇ।
ਹੂੰ ਹੂੰ।
ਮਤਲਬ ਉਹ ਉਹਨਾਂ ਦੀ ਇੱਕ ਫੀਲ ਹੈ ਜਿਹੜੀ ਹਰ ਵੇਲੇ ਤੁਸੀਂ ਕਹਿ ਸਕਦੇ ਹੋ ਵੀ ਨਾਲ ਹੈ, ਹਮੇਸ਼ਾ ਸਦਾ ਹੀ ਨਾਲ ਰਹੂਗੀ। ਉਹ ਬਹੁਤ।
ਜਦੋਂ ਬਿਮਾਰ ਸੀ ਉਦੋਂ ਚਲੋ ਬੁਲਾਵਾ ਦੇ ਵੀ ਉਹਨਾਂ ਨੂੰ ਪਤਾ ਹੀ ਹੋਣਾ ਵੀ ਫਿਲਮ ਪੁਖਰਾਜ ਦੀ, ਉਦੋਂ ਗੱਲਾਂ ਕਰਦੇ ਸੀ ਵੀ ਕਿਵੇਂ ਦੀ ਸ਼ੂਟਿੰਗ ਹੋ ਰਹੀ ਹੈ, ਕਿਵੇਂ ਸਾਰਾ ਮੂਵਮੈਂਟ ਕਿਵੇਂ ਹੈ, ਕਿਵੇਂ ਦੀ ਕਹਾਣੀ ਹੈਗੀ ਹੈ।
ਜੀ ਜੀ, ਪਤਾ ਸੀ ਜੀ ਜੀ ਜੀ। ਜੀ ਹਾਂਜੀ, ਉਹ ਤਾਂ ਮੈਂ ਉਹਨਾਂ ਨੂੰ ਕੁਛ ਦਿਨ ਪਹਿਲਾਂ ਹੀ ਰਸ਼ਿਜ਼ ਦਿਖਾਏ ਸੀਗੇ ਫਿਲਮ ਦੇ, ਬਹੁਤ ਖੁਸ਼ ਸੀਗੇ ਦੇਖ ਕੇ ਵੀ।
ਹੂੰ।
ਹਾਂ, ਮੈਂ ਉਹਨਾਂ ਨੂੰ ਉੱਦਣ ਕਿਹਾ ਸੀਗਾ ਵੀ ਕਾਇਮ ਹੋ ਜਾਓ ਵੀ ਪ੍ਰੀਮੀਅਰ 'ਤੇ ਚੱਲਾਂਗੇ ਆਪਾਂ।
ਅੱਛਾ। ਹੂੰ
ਬਟ
ਸਮੇਂ ਨੂੰ ਜੋ
ਸਮੇਂ ਨੂੰ ਜੋ ਮਨਜ਼ੂਰ ਜੀ।
ਚਲੋ ਹਨੀ ਬਾਈ, ਜਿਹੜੀ ਇਹ ਤਾਂ ਇੱਕ ਹੁੰਦਾ ਇੱਕ ਆਰਟਿਸਟ ਦੀ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਵੀ ਉਹ ਇੱਕ ਚੰਗੀਆਂ ਫਿਲਮਾਂ, ਚੰਗਾ ਮੈਸੇਜ ਲੈ ਕੇ ਆਵੇ। ਜਿਵੇਂ ਹੁਣ ਭੱਲਾ ਭਾਜੀ ਦੀ ਜਿਹੜੀਆਂ ਫਿਲਮਾਂ ਚਾਹੇ ਰਹਿੰਦੀ ਦੁਨੀਆ ਤੱਕ ਦੇਖਦੇ ਰਹੋ, ਐਂ ਲੱਗਣਗੇ ਕਿਤੇ ਅੱਜ ਹੀ ਬਣੀਆਂ ਹੁੰਦੀਆਂ ਨੇ, ਕਿਉਂਕਿ ਉਹਨਾਂ 'ਚ ਰਿਐਲਿਟੀ ਐਵੇਂ ਦੀ ਹੈਗੀ ਹੈ, ਚਾਹੇ ਉਹ ਵੇਖੋ ਛਣਕਾਟਾ, ਹਰ ਚੀਜ਼ ਨੂੰ ਅਸੀਂ ਯਾਦ ਕਰੀਏ ਤਾਂ।
ਬਿਲਕੁਲ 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 ਭਾਜੀ, ਕਲਾਕਾਰ ਕਦੇ ਵੀ ਦੁਨੀਆ ਤੋਂ ਨਹੀਂ ਜਾਂਦਾ, ਕਲਾਕਾਰ ਹਮੇਸ਼ਾ ਅਮਰ ਰਹਿੰਦਾ ਤੇ ਉਹ ਅਮਰ ਹੀ ਨੇ।
ਹੂੰ ਹੂੰ
ਕਿਤੇ ਨਹੀਂ ਕਿ ਤੁਸੀਂ ਕੋਈ ਵੀ ਫਿਲਮ ਚੱਕ ਕੇ ਵੇਖ ਲਓ ਉਹਨਾਂ ਦੀ, ਕੈਰੀ ਔਨ ਜੱਟਾ ਦੇਖ ਲਓ, ਪਹਿਲੀ ਵੇਖ ਲਓ, ਦੂਜੀ ਵੇਖ ਲਓ, ਤੀਜੀ ਵੇਖ ਲਓ, 420 ਵੇਖ ਲਓ।
ਹੂੰ ਹੂੰ।
ਸਾਡੀ ਇੱਕ ਫੋਰ ਫਿਲਮ ਆ ਰਹੀ ਆ, ਹਾਂ, ਤੇ ਉਹ ਮੈਨੂੰ ਐਂ ਲੱਗਦਾ ਫਿਲਮ ਦੀ ਜਾਨ ਹੀ ਉਹ ਸੀਗੇ ਜਦੋਂ ਸਕਰੀਨ ਤੇ ਆਉਂਦੇ ਨੇ।
400 ਵੀ ਕਿੰਨੀ ਜ਼ਬਰਦਸਤ ਫਿਲਮ ਸੀ ਉਹ। ਹੂੰ। ਉਹ ਘਰ ਦਾ ਜਿਹੜਾ ਹੈਗਾ ਨਾ, ਹਾਲੇ ਵੀ ਯਾਦ ਆਉਂਦਾ ਉਹ ਚੁਬਾਰਾ ਛੋਟਾ ਜਿਹਾ, ਉਹ ਚੁਬਾਰਾ ਪਤਾ ਨਹੀਂ ਕਿਹੜੇ ਪਿੰਡ ਦਾ ਹੈਗਾ ਸੀ ਸ਼ਾਇਦ, ਉਹ ਜਗ੍ਹਾ ਮਿਲਾ ਹਮੇਸ਼ਾ ਦੇ ਲਈ ਆਬਾਦ ਹੋ ਜਾਣੀ ਜਿਸ ਹਿਸਾਬ ਨਾਲ ਉੱਥੇ ਭੱਲਾ ਜੀ ਇੰਨਾ ਬੜੀ ਵੱਡੀ ਫਿਲਮ ਦਾ ਜਿਹੜੀ।
ਜੀ। ਹਰ ਚੀਜ਼ ਭਾਜੀ ਜਿਹੜੀਆਂ ਤੁਸੀਂ ਲਾ ਲਓ, ਕੈਰੀ ਔਨ ਜੱਟਾ 1 ਕਲਾਸਿਕ ਹਿੱਟ ਰਹੀ ਹੈ।
ਬਿਲਕੁਲ।
ਬਿਲਕੁਲ।
ਹਮ।
ਹੁਣ ਉਹ ਕੋਠੀ ਨੂੰ ਲੋਕੀ ਕਿੰਨੇ ਸਾਲ ਤਾਂ ਦੂਰੋਂ ਦੂਰੋਂ ਦੇਖਣ ਆਉਂਦੇ ਰਹੇ ਵੀ ਇਹ ਘੋੜੀ ਵਾਲੀ ਕੋਠੀ ਆ।
<laughs> ਸੱਚੀ?
ਹਾਂ, ਹਜੇ ਤੱਕ ਜਾਂਦੇ ਨੇ।
ਅੱਛਾ ਅੱਛਾ, ਕੋਈ ਅੱਛਾ।
ਸੋ ਉਹ ਚੀਜ਼, ਉਹ ਜਿਹੜੇ ਉਹਨਾਂ ਦੇ ਮਾਲਕ ਸੀਗੇ ਕੋਠੀ ਦੇ, ਉਹ ਕਹਿੰਦੇ ਵੀ ਮਤਲਬ ਸਾਨੂੰ ਤਾਂ ਕਈ ਵਾਰੀ ਜਿਵੇਂ ਬੰਦਾ ਰੈਸਟ ਕਰ ਰਿਹਾ ਹੁੰਦਾ ਦੁਪਹਿਰੇ ਪਿਆ, ਕਹਿੰਦੇ ਬੈਲ ਵੱਜ ਜਾਂਦੀ ਹੈ, ਮਤਲਬ ਸਾਨੂੰ ਕਈ ਵਾਰੀ ਤਾਂ ਐਡੀ ਖਿੱਚ ਚੜ੍ਹਦੀ ਆ ਜਾਣਗੇ, ਸਾਨੂੰ ਘੋੜੀ ਦਿਖਾ ਦਿਓ ਕਿੱਥੇ ਪਈ ਹੈ।
ਹੂੰ ਹੂੰ। ਸੱਚੀ?
ਸੋ ਉਹ ਮੈਨੂੰ ਲੱਗਦਾ ਜੀ ਕਈ ਚੀਜ਼ਾਂ ਅਮਰ ਹੋ ਜਾਂਦੀਆਂ ਨੇ ਫਿਲਮ ਦੇ ਨਾਲ, ਤੇ ਉਹ ਸਦਾ ਲਈ ਲੋਕਾਂ ਦੇ ਦਿਲਾਂ 'ਚ ਘਰ ਕਰ ਜਾਂਦੀਆਂ।
ਉਹ ਵੇਖ ਲਓ, ਇਹ ਵੀ ਗੱਲ ਬੜੀ ਸੁਣਨ ਨੂੰ ਚੰਗੀ ਕਿੰਨੀ ਲੱਗੀ, ਵੇਖੋ ਵੀ ਉਹ ਜਗ੍ਹਾ ਵੇਖੋ ਪਕੌੜੀ ਵਾਲੀ।
ਹਾਂ।
ਕਲਾਕਾਰ ਭਾਜੀ ਰੱਬ ਦੇ ਬਹੁਤ ਕਰੀਬ ਹੁੰਦਾ, ਉਹਦੇ
ਹੂੰ।
ਬਿਲਕੁਲ।
ਮੂੰਹੋਂ ਜਿਹੜੀ ਗੱਲ ਇੱਕ ਵਾਰੀ ਨਿਕਲ ਜੇ ਨਾ, ਉਹ ਵੀ ਅਮਰ ਹੀ ਹੋ ਜਾਂਦੀ ਉਹਦੇ ਨਾਲ ਨਾਲ।
ਉਹ
ਆ ਹੁਣ ਦੇਖੋ ਕਿੰਨੀ ਸਦੀਆਂ ਹੋ ਗਈਆਂ, ਕਿੰਨੇ ਦਸ਼ਕ ਲੰਘ ਗਏ, ਆਪਾਂ ਦੱਤ ਸਾਹਿਬ ਉਹਨਾਂ ਦਾ ਸਿਨੇਮਾ ਦੇਖਦੇ ਹਾਂ, ਹਨਾ, ਰਾਜ ਕਪੂਰ ਦਾ ਸਿਨੇਮਾ ਦੇਖਦੇ ਹਾਂ, ਤਾਂ ਐਵੇਂ ਹੀ ਆ ਵੀ ਸਾਡੇ ਵਾਸਤੇ ਇਕੁਅਲੀ ਸੀਗੇ ਭੱਲਾ ਸਾਹਿਬ, ਤਾਂ ਆਉਣ ਵਾਲੀਆਂ ਪੀੜ੍ਹੀਆਂ ਵੀ ਫਿਰ ਉਹਨਾਂ ਨੂੰ ਇੱਦਾਂ ਹੀ ਯਾਦ ਕਰਨਗੀਆਂ ਜਿਵੇਂ ਅੱਜ ਅਸੀਂ ਰਾਜ ਕਪੂਰ ਨੂੰ ਜਾਂ ਫਿਰ ਦੱਤ ਸਾਹਿਬ ਨੂੰ ਯਾਦ ਕਰਦੇ ਹਾਂ।
ਹੂੰ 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 ਹੂੰ। ਬਿਲਕੁਲ, ਅਸੀਂ ਤੁਹਾਡੀ ਹੁਣ ਪਿਛਲੀ ਫਿਲਮ ਜਿਹੜੀ ਉਹ ਗੋਲਕ ਫੂਕਣੀ, ਮੈਂ ਤੁਹਾਨੂੰ ਯਾਦ ਉਹਨੂੰ ਅੱਜ ਵੇਖ ਲਿਆ, ਤੁਸੀਂ ਲੱਗੇ ਹੁੰਦੇ ਹੈੱਡਫੋਨ ਤੇ, ਉਹਨਾਂ ਕਰੈਕਟਰ ਦਾ ਨਾਮ ਕੀ ਹੁੰਦਾ ਜਿਹੜੇ
ਜੀ ਜੀ।
ਉਹ ਚੱਲ ਝੂਠੀ।
ਆ ਚੱਲ ਝੂਠ
ਮਿਸ਼ਰੀ।
ਮਿਸ਼ਰੀ।
ਮਿਸ਼ਰੀ ਮਿਸ਼ਰੀ ਜੀ, ਜੀ ਸੀ ਬਾਈ ਜੀ।
ਓਏ ਹੋਏ ਹੋਏ, ਤੁਸੀਂ ਵੀ ਨਾਲ ਸੀ,
ਨਹੀਂ ਭਾਜੀ, ਮੈਂ ਨਹੀਂ ਕੀਤੀ,
ਬਾਈ ਮੇਰੇ ਨਾਲ ਸੀਗੇ ਜੀ ਅਫਸਰ ਫਿਲਮ ਦੇ ਵਿੱਚ ਤੇ
ਆਪਾਂ ਅਫਸਰ 'ਚ ਸੀਗੇ
ਮਨ ਭੁਲੇਖਾ ਪੈ ਗਿਆ ਸ਼ਾਇਦ।
ਰੋਂਦੇ ਸਾਰੇ ਵਿਆਹ ਪਿੱਛੋਂ ਦੋ ਹਰਜੀਤਾ, ਤੇ ਬਾਈ ਨਾਲ ਤਾਂ ਕਈ ਫਿਲਮਾਂ ਕੀਤੀਆਂ
ਹੁੰਦੇ ਸਾਰੇ ਵਿਆਹ ਪਿੱਛੋਂ ਹਰਜੀਤਾ 'ਚ, ਹਾਂਜੀ।
ਪਰ ਉਹ ਜਦੋਂ ਤੁਸੀਂ ਉਹ ਕਰਦੇ ਨਾ, ਬੰਦਾ ਹੈੱਡਫੋਨ ਈਅਰਫੋਨ ਤੇ ਲੱਗਿਆ ਹੋਇਆ,
ਜੀ।
ਉਹ ਟ੍ਰੈਂਡ ਉਸ ਵੇਲੇ ਨਵਾਂ ਨਵਾਂ ਚੱਲਿਆ ਸੀ ਨਾ, ਏਅਰਫੋਨ ਵਾਲਾ ਨਵਾਂ ਨਵਾਂ ਟ੍ਰੈਂਡ ਚੱਲਿਆ, ਬੰਦੇ ਨੂੰ ਪਤਾ ਨਹੀਂ ਲੱਗਦਾ ਮੇਰੇ ਨਾਲ ਗੱਲ
ਹਾਂ, ਹੈਡਫੋਨਸ ਦਾ।
ਐਕਚੁਅਲੀ ਨਾ ਅਮਰਿੰਦਰ ਬਾਈ ਜੀ ਹੁਣੀ,
ਕਰ ਰਿਹਾ ਕਿ ਕਿਸੇ ਹੋਰ ਨਾਲ।
ਬੜੀ ਨੈਚੁਰਲ ਸੀ।
ਰਕੇਸ਼ ਧਵਨ ਬਾਈ ਹੁਣਾਂ ਦੀ ਵੀ ਪਹਿਲੀ ਫਿਲਮ ਸੀ ਉਹ।
ਹੂੰ।
ਹੂੰ।
ਹਾਂ, ਤੇ ਬਾਈ ਹੁਣਾਂ ਦਾ ਉਹਦੇ 'ਚ ਮਤਲਬ ਉਦੋਂ ਪਤਾ ਲੱਗੀ ਬਾਈ ਹੁਣਾਂ ਦੀ ਸਪੌਂਟੈਨਿਟੀ ਹੈ ਨਾ, ਵੀ ਕਿੱਡੀ ਫਾਸਟ ਉਹ ਸਾਰੀਆਂ ਚੀਜ਼ਾਂ ਲਿਖਦੇ ਨੇ।
ਹੂੰ
ਤੇ ਅਮਰਿੰਦਰ ਬਾਈ ਹੁਣੀ ਵੀ ਵਰਕ ਇੰਨਾ ਸੋਹਣਾ ਕਰਦੇ ਨੇ ਨਾ ਪ੍ਰੀ ਪ੍ਰੋਡਕਸ਼ਨ ਦਾ ਹਰ ਫਿਲਮ ਤੋਂ ਪਹਿਲਾਂ।
ਹੂੰ ਹੂੰ ਹੂੰ
ਉਹਨਾਂ ਨੇ ਮੈਨੂੰ ਬੁਲਾ ਲਿਆ, ਮੈਨੂੰ ਯਾਦ ਆ, ਵੈਨਿਟੀ 'ਚ, ਤੇ ਮੈਨੂੰ ਕਹਿੰਦੇ ਵੀ ਦੱਸ ਪੁਖਰਾਜ ਵੀ ਤੂੰ ਆਹ ਕਰੈਕਟਰ ਆ, ਵੀ ਜਿਵੇਂ ਉਹ 'ਚ ਚਾਰ ਕਰੈਕਟਰ ਸੀਗੇ, ਇੱਕ ਹਲਵਾਈ ਸੀ ਗੁਰਸ਼ਬਦ ਬਾਈ ਦਾ, ਇੱਕ ਬਾਈ ਸੁਮਿਤ ਗੁਲਾਟੀ ਸੀਗਾ ਜਿਹੜਾ
ਹੂੰ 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 ਹੂੰ
ਹਾਂ, ਉਹਨਾਂ ਦੀ ਮਨਿਆਰੀ ਦੇਖਿਆ।
ਉਹ ਲੋਲਾ ਜਿਹਾ ਬਣਿਆ ਸੀ, ਤੇ ਇੱਕ ਬਾਈ ਬਾਰਬਰ ਦਾ ਸੀਗਾ, ਇੱਕ ਮੇਰਾ ਸੀ ਫੋਨਾਂ ਵਾਲਾ।
ਹੂੰ
ਤਾਂ ਉਹ ਸਾਰਿਆਂ ਨੂੰ ਪੁੱਛ ਰਹੇ ਸੀਗੇ ਵੀ ਕੀ ਚੀਜ਼ਾਂ ਇਹਦੇ 'ਚ, ਵੀ ਜੇ ਤੁਸੀਂ ਅਬਜ਼ਰਵ ਕਰਦੇ ਹੋ, ਇੱਕ ਬਾਜ਼ਾਰ ਆ, ਭੀੜਾ ਜਿਹਾ ਬਾਜ਼ਾਰ ਜਿਵੇਂ ਕਸਬਿਆਂ ਦੇ ਹੁੰਦੇ ਨੇ, ਤੇ ਉਹਦੇ ਵਿੱਚ ਤੁਸੀਂ ਕੀ ਕੀ ਚੀਜ਼ਾਂ ਐਡ ਕਰ ਸਕਦੇ ਹੋ। ਤਾਂ ਹੁਣ ਹਾਲਾਂਕਿ ਨੋ ਡਾਊਟ ਉਹ ਦੌਰ ਥੋੜ੍ਹਾ ਜਿਹਾ ਹਜੇ ਜਾ ਰਿਹਾ ਸੀ ਉਸ ਟਾਈਮ, ਬਟ ਉਹਨੂੰ ਫੇਰ ਵੀ ਕੈਸ਼ ਕਰ ਲਿਆ ਸੀ ਅਸੀਂ ਵੀ ਜਿਵੇਂ ਹੁਣ ਉਦੋਂ ਰੀਚਾਰਜ ਪਹਿਲਾਂ ਦੁਕਾਨਾਂ 'ਤੇ ਜਾ ਕੇ ਹੁੰਦੇ ਸੀ ਨਾ, ਹੁਣ ਤਾਂ ਫੋਨ 'ਤੇ ਹੀ ਹੋ ਜਾਂਦੇ ਨੇ।
ਹੂੰ, ਬਿਲਕੁਲ। ਹੂੰ
ਤਾਂ ਉਹਨਾਂ ਦੇ ਦੋ ਤਿੰਨ ਫੋਨ ਤਾਂ ਟੇਪਾਂ ਨਾਲ ਲਪੇਟੇ ਹੋਏ, ਦੋ ਕੁ ਜੇ ਤਾਂ ਊਂ ਹੀ ਰੱਖੇ ਹੁੰਦੇ ਸੀ ਉਹਨਾਂ
ਹੂੰ
ਦੇਖਿਆ ਸੀ ਭਾਈ ਉਹ ਦੌਰ।
ਨੇ, ਹੈ ਨਾ, ਹੈ ਨਾ। ਤੇ ਉਹ ਚੀਜ਼ਾਂ ਹੋ ਗਈਆਂ, ਫਿਰ ਫੋਨ 'ਚ ਗੱਲ ਕਰਦਾ ਉਹ। ਸੋ ਬੇਸਿਕਲੀ ਮੈਨੂੰ ਲੱਗਦਾ ਉਹ ਚੀਜ਼ਾਂ ਬਾਈ ਹੋਣਾ ਦੇ ਵਿੱਚ ਬਹੁਤ ਜ਼ਿਆਦਾ ਇਨਪੁਟ ਸੀਗੇ, ਰਕੇਸ਼ ਬਾਈ ਹੋਣਾ ਦੇ, ਅਮਰਿੰਦਰ ਬਾਈ ਹੋਣਾ ਦੇ, ਤਾਂ ਉਹ ਚੀਜ਼ਾਂ ਟੀਮ ਵਰਕ ਦੇ ਨਾਲ ਹੀ ਚੱਲਦੀਆਂ ਨੇ ਜੀ, ਤੇ ਉਹ ਚੀਜ਼ਾਂ ਵਧੀਆ ਲੋਕ।
ਉਹ ਅੱਜ ਵੀ ਜਿਵੇਂ ਹੁਣ ਦੁਸਹਿਰਾ ਦੀਵਾਲੀ ਆ ਰਿਹਾ ਨਾ, ਅੱਜ ਵੀ ਉਹਨੂੰ ਲਾ ਦੋ ਨਾ ਫਿਲਮ ਨੂੰ, ਤਾਂ ਉਹ ਅੱਜ ਵੀ ਐਂ ਲੱਗੇਗਾ ਵੀ ਇਹ ਹੁਣੇ ਇਸੇ ਸਾਲ ਜਿਵੇਂ ਰਿਲੀਜ਼ ਹੋ ਕੇ ਹਟੀ ਹੈ।
ਹੁਣ ਤੁਸੀਂ ਗੱਲ ਕਰ ਰਹੇ ਸੀਗੇ ਰਿਲੀਜੀਅਨ ਦੀ, ਹੈ ਨਾ?
ਹੂੰ ਜੀ।
ਚਲੋ ਆਪਾਂ ਨਾਰਮਲੀ ਇਹ ਤਾਂ ਇੱਕ ਤੁਸੀਂ ਲਾ ਲਓ ਮਾਤਾ ਨੂੰ ਦਰਸਾਉਂਦੀ ਹੈ ਫਿਲਮ, ਜਾਂ ਅਰਦਾਸ ਦੀ ਗੱਲ ਕਰੀਏ ਉਹ ਗੁਰੂਆਂ ਨੂੰ ਆਪਣੇ ਦਰਸਾਉਂਦੀ ਹੈ।
ਹੂੰ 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 ਜੀ।
ਹੁਣ ਉਹ ਫਿਲਮ ਸੀ ਭਾਜੀ, ਉਹਦੇ ਵਿੱਚ ਇੱਦਾਂ ਦਾ ਕੁਛ ਨਹੀਂ ਸੀ, ਬਟ ਉਹ ਵੀ ਡੈਡੀਕੇਟਿਡ ਇੱਕ ਹਿੰਦੂ ਸਮਾਜ ਦੀ ਫਿਲਮ ਸੀ।
ਹੂੰ ਕੁਛ ਨਹੀਂ ਸੀ। ਹੂੰ ਜੀ ਜੀ।
ਹਾਂਜੀ।
ਹੂੰ ਹਾਂ ਬਿਲਕੁਲ
ਗੋਲਕ ਬੁਗਨੀ ਬੈਂਕ, ਉਹ 'ਚ ਕੋਈ ਸਰਦਾਰ ਨਹੀਂ ਸੀ।
ਹੂੰ
ਬਿਲਕੁਲ, ਸਾਰੇ ਤਿਉਹਾਰ ਹੀ ਹਿੰਦੂ ਸੀ।
ਹਾਂ,
ਹੂੰ।
ਉਹ ਸਾਰੀ ਦਿਖਾਈ ਹੀ ਹਲਵਾਈਆਂ ਦਾ, ਹੈ ਨਾ, ਸਾਹਮਣੇ
ਹਾਂ।
ਰੌ ਸੀਗੀ ਉਹ, ਰੌ ਸੀਗੀ
ਰੌ ਸੀ ਉਹ ਪੂਰੀ।
ਹੂੰ
ਆਲੇ ਦੁਆਲੇ ਦੇ ਕਰੈਕਟਰ ਜਿਹੜੇ,
ਮੈਨੂੰ ਇਹ ਵੀ ਯਾਦ ਆ ਭਾਜੀ ਜਦੋਂ ਸ਼ੂਟ,
ਕੱਪੜੇ ਵਾਲੀ ਦੁਕਾਨ,
ਹੂੰ
ਹਾਂ, ਸਾਹਮਣੇ ਹਲਵਾਈ ਦੀ,
ਉਹ ਸਾਰਾ ਹਲਵਾਈ ਦੀ।
ਸਿਰਾ ਲੱਗ ਗਿਆ ਸੀ।
ਉਹ ਐਕਚੁਅਲੀ ਭਾਜੀ ਮੈਨੂੰ ਯਾਦ ਆ ਉਹ ਸ਼ੂਟ ਵੀ ਇੰਨੀ ਬਖੂਬੀ ਕੀਤੀ ਸੀ ਨਾ ਸ਼ਿਤਜ ਭਾਜੀ ਨੇ।
ਹੂੰ ਹੂੰ
ਉਹ ਜਦੋਂ ਉਹਨਾਂ ਨੇ ਉਹ ਐਕਚੁਅਲ ਦੇ ਵਿੱਚ ਉਹ ਬਾਜ਼ਾਰ ਉਹਨਾਂ ਨੇ ਕਦੇ ਬੰਦ ਹੀ ਨਹੀਂ ਕੀਤਾ ਸ਼ੂਟਿੰਗ ਲਈ।
ਅੱਛਾ। ਓਕੇ।
ਉਹ ਕੈਮਰੇ ਹੀ ਐਸੇ ਐਸੇ ਐਂਗਲਸ ਤੇ ਲਾਏ ਹੁੰਦੇ ਸੀਗੇ,
ਹੂੰ
ਉਹ ਨੈਚੁਰਲ ਇੰਨਾ
ਉਹ ਤਾਂ ਹੀ ਉਹ ਸਾਰਾ ਰਾਅ ਸ਼ੂਟ ਹੋਇਆ।
ਬੜੀ ਪਿਆਰੀ ਲੱਗਦੀ ਫਿਲਮ ਉਹ।
ਬਹੁਤ ਸੋਹਣੀ ਲੱਗਦੀ ਆ ਉਹ, ਬਹੁਤ ਜ਼ਿਆਦਾ ਪਿਆਰੀ।
ਹੂੰ
ਮਤਲਬ ਇਹ ਚੀਜ਼ਾਂ ਹੁਣ ਜਿਵੇਂ ਤੁਹਾਡੀ ਇਹ ਫਿਲਮ ਹੈਗੀ ਹੈ, ਤਾਂ ਅਸੀਂ ਤਾਂ ਇਹ ਹੁੰਦਾ ਵੀ ਜਿਵੇਂ ਜਿਵੇਂ ਹੁਣ ਸਮਾਂ ਹੈਗਾ, ਚਲੋ ਜਿਵੇਂ ਅਸੀਂ ਮਾਤਾ ਰਾਣੀ ਦੇ ਹੁਣ ਅੱਗੇ ਦਿਨ ਆਣੇ ਨੇ ਤੇ ਇਹ ਜੀ ਫਿਲਮ ਹੁਣ ਆਉਣਗੀਆਂ ਤੇ ਆਪੇ ਲੋਕਾਂ ਦਾ ਜਿਵੇਂ ਕਹਿੰਦੇ ਆਪਾਂ ਥੋੜ੍ਹਾ ਜਿਹਾ ਆਪਣਿਆਂ ਤੋਂ ਵਿੱਚ ਦੂਰ ਹੋ ਜਾਂਦੇ ਹਾਂ, ਕਈ ਵਾਰ ਆਪਣੀਆਂ ਕਈ ਦੂਰੀਆਂ ਬਣ ਜਾਂਦੀਆਂ ਨੇ, ਜਦੋਂ ਆਪਾਂ ਅਜਿਹੀਆਂ ਫਿਲਮ ਦੇਖਦੇ ਹਾਂ ਯਾਰ, ਫਿਰ ਆਪਣੇ ਦਿਲ 'ਚ 1% ਆਉਂਦਾ।
ਭਾਜੀ ਬਿਲਕੁਲ, ਸਾਡੀ ਇਸ ਫਿਲਮ ਦੇ ਵਿੱਚ ਵੀ ਉਸ ਤਰੀਕੇ ਨਾਲ ਹੀ ਜਿਹੜੇ ਕਹਾਣੀ ਦੇ ਸਾਡੀ ਦਾ ਪਲਾਟ ਆ, ਉਸ ਤਰੀਕੇ ਨਾਲ ਹੀ ਦਰਸਾਏ ਗਏ ਨੇ ਜੋ ਸਾਡੀ ਆਮ ਜ਼ਿੰਦਗੀ 'ਚ ਚੱਲ ਰਿਹਾ।
ਹੂੰ ਹੂੰ ਹੂੰ
ਹੂੰ
ਅਸੀਂ ਕਈ ਆਪਣਾ ਆਪਣੇ ਦੇ ਪੈਰ ਵੱਢਣ ਤੇ ਤੁਰੇ ਆ।
ਹੂੰ
ਬਹੁਤ ਸਾਰੀਆਂ ਘਟਨਾਵਾਂ ਇਹੋ ਜਿਹੀਆਂ ਚੱਲ ਰਹੀਆਂ ਸਾਡੀ ਆਮ ਜ਼ਿੰਦਗੀ 'ਚ ਹੁੰਦੀਆਂ। ਉਹਦੇ ਨਾਲ ਨਾਲ ਤੁਹਾਡੀ ਇੱਕ ਜਿਹੜੀ ਆਸਥਾ ਜੁੜੀ ਆ, ਉਹਨੂੰ ਤੁਸੀਂ ਕਿਸ ਤਰੀਕੇ ਨਾਲ ਜੋੜ ਕੇ ਰੱਖਿਆ ਆ, ਜਾਂ ਤੁਸੀਂ ਜੁੜ ਜਾਂਦੇ ਹੋ, ਜਾਂ ਤੁਸੀਂ ਆਪਣਾ ਮਤਲਬ ਕੱਢਣ ਦੇ ਲਈ ਕਿੰਨਾ ਆਪਾਂ ਟੁੱਟ ਜਾਂਦੇ ਹਾਂ ਹਰ ਇੱਕ ਚੀਜ਼ ਤੋਂ, ਉਹ ਕਹਾਣੀ ਦੇ ਵਿੱਚ ਦੱਸਿਆ ਗਈਆਂ ਸਾਰੀਆਂ।
ਇਹ ਤਾਂ ਸਾਰੀ ਇੰਡਸਟਰੀ ਚ ਹੈ, ਸਾਡੀ ਇੰਡਸਟਰੀ, ਤੁਹਾਡੀ ਇੰਡਸਟਰੀ ਹੈ, ਇੱਕ ਦੂਜੇ ਨੂੰ ਵੱਢਣ ਨਾਲ ਤਾਂ ਸਾਰੇ।
ਔਰ ਉਹ ਤਾਂ ਚਲੋ ਚੱਲਦਾ ਹੀ ਰਹਿੰਦਾ, ਔਰ ਪਰ ਇਹ ਬੇਸਿਕਲੀ ਜਿਹੜੀ ਇੱਕ ਮੂਵੀ ਹੁੰਦੀ ਹੈ ਨਾ, ਇਹ ਉਵੇਂ ਭਰਪੂਰ ਮੂਵੀ ਹੈ।
ਪਰ ਹੂੰ ਹੂੰ ਹੂੰ
इसमें ਐਕਸ਼ਨ ਹੈ, इसमें ਡਰਾਮਾ ਹੈ, इसमें ਰੋਮਾਂਸ ਹੈ, इसमें ਆਸਥਾ ਹੈ।
ਹੂੰ
ਉਹ ਜਿਵੇਂ ਆਪਾਂ ਕਹਿੰਦੇ ਹੁੰਦੇ ਨੇ ਨਾ ਕਿ इसमें ਸਭ ਹੈ, ਕਿ ਉਹ ਫੁੱਲ ਪੈਕੇਜ
ਹੂੰ ਹੂੰ
ਹੂੰ
ਮੂਵੀ ਹੈ, ਜਿਹਦੇ 'ਚ ਆਪਾਂ ਇਹ ਇੱਕ ਐਸੈਂਸ ਹੈ ਉਹਨੂੰ ਉਭਾਰਨ ਦੀ ਕੋਸ਼ਿਸ਼ ਕੀਤੀ ਹੈ, ਜੋ ਕਿ ਆਪਾਂ ਆਮ ਜ਼ਿੰਦਗੀ 'ਚ ਆਪਣੇ ਘਰਾਂ 'ਚ ਦੇਖਦੇ ਹਾਂ।
ਹੂੰ ਹੂੰ ਹੂੰ।
ਹੂੰ
ਨਾਰਮਲੀ ਵੀ ਆਪਾਂ ਇੰਨੇ ਕੁ Religious ਹੁੰਦੇ ਆ ਵੀ ਅੱਛਾ
ਮਤਲਬ
ਹੂੰ
ਤੂੰ ਹੁਣ ਗੁਰਦੁਆਰੇ ਜਾ ਜਾ ਕੇ ਮੱਥਾ ਟੇਕ ਕੇ ਆਈ ਜਾਂ ਫਿਰ ਜੋਤ ਲਾ ਦੇ ਮਾਤਾ ਰਾਣੀ ਦੀ ਵੀ ਤੂੰ ਇੰਪੋਰਟੈਂਟ ਮੀਟਿੰਗ ਤੇ ਚੱਲਿਆ ਹੈ ਜਾਂ ਕੋਈ ਐਗਜ਼ਾਮ ਹੈ ਜਾਂ ਫਿਰ ਕੋਈ ਵੀ ਇੰਪੋਰਟੈਂਟ ਕੰਮ ਕਰਨ ਤੋਂ ਪਹਿਲਾਂ।
ਹੂੰ ਹੂੰ
ਸੋ ਉਹੀ ਗੱਲ ਹੈ ਵੀ ਜਿਵੇਂ ਪੁਖਰਾਜ ਨੇ ਕਿਹਾ ਵੀ ਸਾਡੇ ਜਿਹੜੇ ਕਿਰਦਾਰ ਨੇ ਉਹ Religious ਨੇ। ਸਾਡੀ ਫਿਲਮ ਇੱਕ ਨਾਰਮਲ ਜਿਵੇਂ ਸਮਾਜ ਦਾ ਇੱਕ ਆਈਨੇ ਵਰਗੀ ਹੀ ਫਿਲਮ ਆ।
ਹੂੰ ਹੂੰ ਹੂੰ
ਮੈਸੇਜ, ਇੱਕ ਮੈਸੇਜ ਵੀ ਆ ਵੀ ਤੁਸੀਂ ਕਿਵੇਂ ਉਹ ਚੀਜ਼ਾਂ ਤੋਂ ਦੂਰ ਹੁੰਦੇ ਜਾਂਦੇ ਆ, ਕਿਵੇਂ ਉਹ ਚੀਜ਼ਾਂ ਨੂੰ।
ਬਿਲਕੁਲ। ਲਾਲਚ ਕਿੰਨਾ ਆ ਜਾਂਦਾ ਨਾ
ਹੂੰ
ਹੂੰ
ਇਨਸਾਨ 'ਚ ਕਿ ਤੁਸੀਂ ਇਹ ਭੁੱਲ ਜਾਂਦੇ ਹੋ ਕਿ ਅਗਲਾ ਬੰਦਾ ਵੀ ਇਨਸਾਨ ਹੈ, ਆਪਣਾ
ਹੂੰ
ਹੂੰ ਹੂੰ ਹੂੰ।
ਇੰਨਾ ਫਾਇਦਾ ਦੇਖਣ ਲੱਗ ਜਾਂਦੇ ਆ, ਇਹ ਭੁੱਲ ਜਾਂਦਾ ਅਗਲੇ ਬੰਦੇ ਨੂੰ ਵੀ ਤਾਂ ਫੀਲਿੰਗਸ ਨੇ, ਉਹ ਵੀ ਤਾਂ ਹਰਟ ਹੋ ਸਕਦਾ।
ਹੂੰ ਹੂੰ।
ਤੁਸੀਂ ਕਿਸੇ ਦਾ ਖੋਹ ਕੇ ਆਪਣੇ ਜਵਾਕ ਨੂੰ ਨਹੀਂ ਦੇ ਸਕਦੇ।
ਉਹੀ ਜਿਹੜੀ ਅੱਜ ਕੱਲ੍ਹ ਜਿਹੜੇ ਹਾਦਸੇ ਹੁੰਦੇ ਨੇ, ਜਿਵੇਂ ਆ ਪਿਛਲੇ ਦਿਨ ਹੋਇਆ, ਜਿਵੇਂ ਆ ਹੁਸ਼ਿਆਰਪੁਰ ਵਗੈਰਾ, ਇਹ ਚੀਜ਼ਾਂ ਦੇਖਣ ਬੰਦੇ ਦਾ ਲੂੰ ਕੰਡੇ ਖੜੇ ਹੋ ਜਾਂਦੇ ਨੇ ਵੀ ਆਪਾਂ ਉਹ ਸਮਾਜ 'ਚ ਆਪਾਂ ਰਹਿ ਰਹੇ, ਉੱਥੇ ਹੀ ਅਜਿਹੇ ਲੋਕ ਰਹਿ ਰਹੇ ਜਿਨ੍ਹਾਂ ਨੂੰ ਇਨਸਾਨੀਅਤ ਨਾਲ ਪਤਾ ਹੀ ਨਹੀਂ ਹੈਗਾ ਇਨਸਾਨੀਅਤ ਹੁੰਦੀ ਕੀ ਚੀਜ਼ ਹੈ।
ਬਿਲਕੁਲ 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 ਬਾਈ, ਪਤਾ ਹੀ ਨਹੀਂ ਹੈਗਾ।
ਪਰ ਬਾਈ ਜੀ, ਇਹੋ ਜਿਹੀਆਂ ਜਗ੍ਹਾ 'ਤੇ ਤੁਹਾਨੂੰ ਇਨਸਾਨੀਅਤ ਦਿਖਦੀ ਵੀ ਬਹੁਤ ਆ।
ਹਾਂ।
ਹੂੰ
ਜਦੋਂ ਹੁਣ ਤੁਸੀਂ ਬੇਸ਼ੱਕ ਦੀ ਜਿਵੇਂ ਕੱਲ੍ਹ ਪਰਸੋਂ ਕੋਈ ਮੈਂ ਵੀਡੀਓ ਦੇਖ ਰਿਹਾ ਸੀਗਾ ਤੇ ਕਿਸੇ ਨੇ ਦਿਖਾਇਆ ਵੀ ਹੁਣ ਕਿੰਨਾ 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 ਰੇਤਾ ਖੜਾ ਉਹਦੇ 'ਤੇ।
ਹੂੰ, ਬਿਲਕੁਲ ਵੇਖੋ।
ਤਾਂ ਮੈਨੂੰ ਇਹ ਵੀ ਲੱਗਦਾ ਭਾਜੀ, ਕਹਿਣ ਦੀ ਗੱਲ ਹੈ ਵੀ ਨਹੀਂ ਵੀ ਚਲੋ ਨੋ ਡਾਊਟ ਵੀ ਸਾਰੇ ਲੱਗੇ ਹੋਏ ਨੇ, ਬਟ ਫਿਰ ਵੀ ਭਾਜੀ ਘੱਟੋ ਘੱਟ 2 ਸੀਜ਼ਨ ਖਰਾਬ ਨੇ ਅਗਲੇ,
ਹੂੰ ਹਾਂ, ਬਿਲਕੁਲ।
ਬਿਲਕੁਲ ਬਿਲਕੁਲ ਬਿਲਕੁਲ।
ਤੀਜਾ ਵੀ ਹੋ ਸਕਦਾ।
ਕਹਿਣਾ ਸੌਖਾ ਵੀ ਰਾਸ਼ਨ ਇਕੱਠਾ ਕਰ ਲਿਆ, ਪਰ ਰਾਸ਼ਨ ਕਿੰਨਾ
ਸੋ
ਹਾਂ ਜੀ ਜੀ ਜੀ, ਇਹ ਤੁਸੀਂ ਦੇਖੋ,
ਇਕੱਠਾ ਕਰ ਲੋਗੇ ਤੁਸੀਂ? ਘਰੇ ਲਿਆ ਕੇ ਵੇਖ ਲਓ।
ਭਾਜੀ
5-5 ਫੁੱਟ ਮਿੱਟੀ ਜੰਮ ਗਈ।
ਹਾਂ ਹੂੰ ਬਿਲਕੁਲ।
ਉਹ ਕਿੱਥੋਂ?
ਅਸੀਂ ਜਾ ਕੇ ਆਏ ਹਾਂ ਭਾਜੀ, ਮਤਲਬ ਰਾਸ਼ਨ ਹੋ ਗਿਆ, ਹੋਰ ਚੀਜ਼ਾਂ ਹੋ ਗਈਆਂ, ਪਾਣੀ ਦੀਆਂ ਬੋਤਲਾਂ ਹੋ ਗਈਆਂ, ਇਹ ਤਾਂ ਵਾਧੂ ਪਈਆਂ ਨੇ ਉੱਥੇ।
ਹੂੰ ਹੂੰ
ਉੱਥੇ ਮਤਲਬ ਤੁਸੀਂ ਲਾ ਲਓ ਵੀ ਇੱਦਾਂ ਹੀ ਸੜਕ ਦੇ ਉੱਤੇ, ਪੁਲਾਂ ਦੇ ਉੱਤੇ ਲੋਕਾਂ ਨੇ ਢੇਰਾਂ ਦੇ ਢੇਰ ਲਾਏ ਪਏ ਨੇ।
ਹੂੰ ਹੂੰ ਹੂੰ
ਬਟ ਚੀਜ਼ਾਂ ਜਿਹੜੀਆਂ ਆਪਾਂ ਨੂੰ ਹੁਣ ਤਾਂ ਵੈਸੇ ਉਹ ਜਿਹੜੀਆਂ ਚੀਜ਼ਾਂ ਘਟੀਆਂ ਸੀਗੀਆਂ ਉਹ ਵੀ ਪੂਰੀਆਂ ਹੋ ਗਈਆਂ ਜੀ।
ਹੂੰ ਹੂੰ
ਸੋ ਇਹ ਚੀਜ਼ ਦੇਖ ਕੇ ਖੁਸ਼ੀ ਵੀ ਹੁੰਦੀ ਹੈ ਵੀ ਸਾਰਾ ਪੰਜਾਬ ਜਦੋਂ ਕੋਈ ਵੀ ਪੀੜ ਪੈਂਦੀ ਹੈ ਤੇ ਪੰਜਾਬ ਡਟ ਕੇ ਇੱਕ ਦੂਜੇ ਦੇ ਨਾਲ ਖੜਦਾ ਹੈ ਨਾ।
ਹੂੰ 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 ਹੂੰ।
ਸੋ ਉਹ ਚੀਜ਼ ਮੈਨੂੰ ਲੱਗਦਾ ਇਹ ਹੈਗੀ ਵੀ ਸਿਰਫ ਆਪਣੇ ਪੰਜਾਬੀਆਂ 'ਚ ਹੀ ਹੈ ਜੀ।
ਬਿਲਕੁਲ, ਜਿਵੇਂ ਤੁਹਾਡੇ ਫਾਦਰ ਸਾਹਿਬ ਜਿਵੇਂ ਉੱਥੇ ਜਾਂਦੇ ਤਾਂ ਉਹਨਾਂ ਨੇ ਬੜਾ ਹੱਸਾ ਹੱਸਾ ਕੇ ਉਹਨਾਂ ਨੂੰ ਖੁਸ਼ ਕਰ ਦੇਣਾ ਸੀ ਵੀ ਇਹ ਵੀ ਇੱਕ ਮੂਵਮੈਂਟ ਹੁੰਦਾ ਜਿੱਥੇ ਦੁੱਖ ਇੰਨਾ ਹੋਵੇ ਨਾ, ਤੁਸੀਂ ਦੋ ਇੱਕ ਹਾਸੇ ਦੀ ਗੱਲ ਕਰ ਦੋ, ਅਗਲਾ ਹੁਣ ਕਿੰਨੇ ਆਰਟਿਸਟ ਤੁਸੀਂ ਗਏ, ਤੁਹਾਨੂੰ ਵੇਖ ਕੇ ਬੰਦੇ ਨੂੰ ਹੌਸਲਾ ਬਹੁਤ ਮਿਲਦਾ ਹੈ।
ਵੇਖਣਾ ਹੀ
ਤੁਸੀਂ ਭਾਜੀ ਇਹ ਦੇਖੋ, ਜਦੋਂ ਅਸੀਂ ਘਰਾਂ 'ਚ ਗਏ ਹਾਂ ਲੋਕਾਂ ਦੇ, ਉਹਨਾਂ ਨੇ ਆਪਣਾ ਦੁੱਖ ਭੁੱਲ ਕੇ ਪਹਿਲਾਂ ਤਾਂ ਡੈਡੀ ਦਾ ਅਫਸੋਸ ਕੀਤਾ, ਹਨਾ।
ਹੂੰ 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 ਵੇਖੋ। ਹੂੰ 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 ਹੂੰ
ਉਹ ਓਬਵੀਅਸਲੀ ਭਾਜੀ, ਉਹ ਮਤਲਬ ਉਹਨਾਂ ਲਈ ਵੀ ਬਹੁਤ ਵੱਡੀ ਮਾਰ ਆ। ਉਹ ਬੰਦੇ ਨੇ ਕਿੰਨੇ ਸਾਲ ਲਾ ਕੇ ਕਮਾਈ ਕਰਕੇ ਕੋਈ ਘਰ ਖੜਾ ਕੀਤਾ, ਕਿਸੇ ਨੇ ਆਪਣੇ ਖੇਤ ਖੜੇ ਕੀਤੇ ਨੇ, ਸਭ ਮਿੱਟੀ ਨੇ ਉਹ, ਹਨਾ।
ਹੂੰ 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 ਹੂੰ
ਬਟ ਐਡਾ ਵੱਡਾ ਦੁੱਖ ਭੁੱਲ ਕੇ ਤੁਸੀਂ ਦੂਜੇ ਦਾ ਦੁੱਖ ਵੰਡਾਉਂਦੇ ਹੋ ਜਦੋਂ, ਉਹ
ਹੂੰ ਹੂੰ
ਸ਼ਾਮਲ ਹੋ ਜਾਣਾ।
ਕਿਉਂਕਿ
ਬਹੁਤ ਵੱਡੀ
ਹੂੰ
ਬਹੁਤ ਸੌਖਾ ਹੁੰਦਾ ਇਹ ਕਹਿਣਾ ਵੀ
ਗੱਲ ਹੁੰਦੀ ਹੈ, ਹਨਾ।
ਹੂੰ
ਘਰ ਉੱਜੜ ਗਿਆ।
ਫਿਰ ਤੁਸੀਂ ਜਿਹੜੀ ਆਓ ਭਗਤ ਆ, ਉਹ ਵੀ ਭਾਜੀ ਇਕੱਲੇ ਆਪਣੇ ਲੋਕਾਂ ਦੇ ਵਿੱਚ ਹੀ ਆ। ਮਤਲਬ ਤੁਸੀਂ ਲਾ ਲਓ ਘਰ ਸਾਰੇ ਘਰ ਰੁਲੇ ਪਏ ਨੇ ਲੋਕਾਂ ਦੇ, ਫਿਰ ਵੀ ਆਏ ਗਏ ਨੂੰ ਤੁਸੀਂ ਚਾਹ ਛਕੋਗੇ, ਕੀ ਲਓਗੇ, ਇਹ ਦਿਲ ਦੀ ਗੱਲ ਹੁੰਦੀ ਹੈ ਭਾਜੀ ਇਹ।
ਹੂੰ ਹੂੰ। ਅੱਛਾ, ਮੇਰਾ ਹੁਣ ਆਖਰੀ ਇਹੀ ਹੈ ਕਿ ਹੁਣ ਜਿਹੜੀ ਤੁਹਾਡੀ ਫਿਲਮ ਆ ਰਹੀ ਹੈ, ਅਸੀਂ ਚਾਹਾਂਗੇ ਜਿਵੇਂ ਤੁਹਾਡੇ ਫਾਦਰ ਸਾਹਿਬ ਨੂੰ ਸਾਰੇ ਉਹਨਾਂ ਦੀ ਫਿਲਮਾਂ ਕਹਿਣ ਦੀ ਲੋੜ ਨਹੀਂ ਹੁੰਦੀ, ਫਿਲਮਾਂ ਦੇਖਣ ਆਪੇ ਲੋਕ ਜਾਂਦੇ ਸੀ, ਤਾਂ ਅਸੀਂ ਹੁਣ ਜਿਹੜੀ ਉਹ ਜਗ੍ਹਾ ਹੈਗੀ ਹੈ, ਅਸੀਂ ਚਾਹਾਂਗੇ ਕਿ ਹਰ ਉਹ ਫਿਲਮਾਂ ਦੇ ਵਿੱਚ ਪੁਖਰਾਜ ਵੀ ਸਾਨੂੰ ਨਾਲ ਦਿਸਣ। ਤੁਸੀਂ ਤਾਂ ਨਾਲ ਦੇਖੋ ਹੀ ਦੇਖੋ ਵੀ ਸਾਡੀ ਇਹੀ ਹੋਏਗੀ, ਚਲੋ ਇੰਡਸਟਰੀ ਦੀ ਇਹ ਜਿਹੜੀ ਦੇਣ ਹੈਗੀ ਇਹ ਲੰਮੀ ਚੱਲਦੀ ਰਹੇ।
ਦੇਖੋ ਭਾਜੀ, ਉਹਨਾਂ ਦੀ ਜਗ੍ਹਾ ਤਾਂ ਡੈਫੀਨੇਟਲੀ ਕੋਈ ਪੂਰੀ ਨਹੀਂ ਕਰ ਸਕਦਾ, ਹੈ ਨਾ।
ਹੂੰ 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 ਹੂੰ
ਇਵਨ ਮੈਂ ਵੀ ਡੈਫੀਨੇਟਲੀ ਨਹੀਂ। ਉਹਨਾਂ ਦਾ ਉਹ ਜਦੋਂ ਸਾਰਾ ਕੁਝ ਮਤਲਬ ਟਰੈਕ ਦੇ ਉੱਤੇ ਚੱਲ ਰਿਹਾ ਸੀਗਾ ਹੁਣ ਤੋਂ 1.5-2 ਸਾਲ ਪਹਿਲਾਂ, ਤਾਂ ਉਦੋਂ ਵੀ ਭਾਜੀ ਮਤਲਬ ਅਸੀਂ ਟਰੈਕ ਸਾਡਾ ਅੱਡ ਸੀਗੇ, ਕਿਉਂਕਿ ਡੈਡ ਦਾ ਸ਼ੁਰੂ ਤੋਂ ਫੋਰਟੇ ਕਾਮੇਡੀ ਹੈ, ਹੈ ਨਾ।
ਹੂੰ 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 ਹੂੰ
ਤਾਂ ਮੈਨੂੰ ਹੁੰਦਾ ਸੀਗਾ ਵੀ ਮੈਂ ਜੇ ਸਿਚੁਏਸ਼ਨਲ ਕਾਮੇਡੀ ਵੀ ਆਪਾਂ ਕਰ ਲਈ ਹੈ ਨਾ, ਉਹਨਾਂ ਦੀ ਪੰਚਾਂ ਵਾਲੀ ਜ਼ਿਆਦਾ ਹੁੰਦੀ ਸੀ।
ਹੂੰ ਹੂੰ
ਮੇਰੀ ਜਿਵੇਂ ਗੋਲਕ ਦੀ ਤੁਸੀਂ ਗੱਲ ਕੀਤੀ ਹੈ ਜਾਂ ਅਫਸਰ ਦੀ ਕੀਤੀ ਹੈ, ਉਹਦੇ ਵਿੱਚ ਪੰਚ ਘੱਟ ਹੁੰਦੇ ਸੀਗੇ, ਸਿਚੁਏਸ਼ਨ ਜ਼ਿਆਦਾ ਹੁੰਦੀ ਸੀਗੀ।
ਹੂੰ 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 ਸਿਚੁਏਸ਼ਨ।
ਸੋ ਮੈਂ ਟਰਾਈ ਉਹੀ ਕੀਤਾ ਭਾਜੀ ਵੀ ਚਾਹੇ ਉਹ ਗ੍ਰੇ ਕਰੈਕਟਰ ਨੇ, ਚਾਹੇ ਉਹ ਨੈਗੇਟਿਵ ਨੇ, ਚਾਹੇ ਉਹ ਲੀਡ ਨੇ ਤੇ ਚਾਹੇ ਉਹ ਕਾਮਿਕ ਨੇ, ਉਹ ਸਾਰੇ ਮੈਂ ਆਪੋ ਮਤਲਬ ਆਪਣੇ ਮੈਂ ਸਾਰੇ ਡਿਫਰੈਂਟ ਤੋਂ ਡਿਫਰੈਂਟ ਸ਼ੇਡਸ ਦਿਖਾ ਸਕਾਂ, ਹੈ ਨਾ।
ਹੂੰ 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 ਹੂੰ।
ਤੇ ਕੋਸ਼ਿਸ਼ ਕਰਦਾ ਰਹੂੰਗਾ ਜੀ ਅੱਗੇ, ਤੇ ਉਮੀਦ ਕਰਦਾ ਲੋਕ ਪਿਆਰ ਦੇਣਗੇ, ਬਟ ਉਹਨਾਂ ਦੀ ਜਗ੍ਹਾ ਹਮੇਸ਼ਾ ਉਹਨਾਂ ਦੀ ਰਹੂਗੀ।
ਬਿਲਕੁਲ ਬਿਲਕੁਲ। ਤੇ ਤੁਸੀਂ ਵੈਸੇ ਥੋੜ੍ਹੇ ਮੈਨੂੰ ਲੱਗਦਾ ਉਸ ਦਿਨ ਤੋਂ ਥੋੜ੍ਹੇ ਜਿਹਾ ਮਤਲਬ ਹਾਲੇ ਮਨ ਜਿਹੜਾ ਹੈਗਾ ਹਾਲੇ ਜ਼ਿਆਦਾ ਫਿਲਮਾਂ ਵਾਲੇ ਪਾਸੇ ਮੇਰਾ ਚੱਲ ਨਹੀਂ ਰਿਹਾ, ਹਾਲੇ ਮਨ 'ਚ ਉਹ ਚੀਜ਼ਾਂ ਘੁੰਮ ਰਹੀਆਂ ਨੇ ਮਤਲਬ ਉਹਨਾਂ ਦੀ ਜਿਹੜੀਆਂ ਚੀਜ਼ਾਂ ਤੁਹਾਡਾ ਅਸੀਂ ਜਿਹੜਾ ਫਿਜ਼ੀਕਲ ਤੁਹਾਨੂੰ ਦੇਖਦੇ ਆ ਤਾਂ
ਐਕਚੁਅਲੀ ਭਾਜੀ ਇਹ ਤਾਂ ਟਾਈਮ ਟਾਈਮ
ਸਮਾਂ।
ਸਮਾਂ ਹੀ ਹੀਲ ਕਰਦਾ, ਬਟ ਇਹ ਦੁੱਖ ਐਸਾ ਜੀ, ਇਹ ਤਾਂ ਸਮਾਂ ਵੀ ਕਿੰਨਾ ਕੁ ਕਰ ਜੂਗਾ ਹੀਲ।
ਹੂੰ
ਸੋ ਉਹ ਜਿਹੜੀ ਕਮੀ ਆ ਜਾਂ ਜੋ ਪਿਆਰ ਆ, ਉਹ ਤਾਂ ਹਮੇਸ਼ਾ ਖਲਦਾ ਹੀ ਰਹਿਣਾ ਜੀ।
ਹੂੰ ਹੂੰ। ਹਨੀ ਭਾਜੀ, ਤੁਸੀਂ ਇੱਕ ਫਿਲਮ ਦੇ ਲਈ ਦਰਸ਼ਕਾਂ ਨੂੰ ਜ਼ਰੂਰ ਮੈਸੇਜ ਦਿਓ, ਕਿਉਂਕਿ ਜਿਹੜੀ ਇਹ ਫਿਲਮ ਹੈਗੀ ਆ, ਅਸੀਂ ਚਾਹਾਂਗੇ ਸਾਰੇ ਰੀਜ਼ਨ ਨਾਲ ਰੀਜ਼ਨ ਤਾਂ ਕੋਈ ਨਹੀਂ ਅਸੀਂ ਸਮਝਦੇ ਹੈਗਾ, ਧਰਮ ਕੋਈ ਨਹੀਂ ਹੈਗਾ, ਅਸੀਂ ਸਾਰਿਆਂ ਨੇ ਉਹ ਦੇਖੀ ਇੱਕ ਆਪਸ ਵਿੱਚ ਪ੍ਰੇਮ ਪਿਆਰ ਨੂੰ ਲੈ ਕੇ ਫਿਲਮ।
ਬਿਲਕੁਲ ਜੀ, ਮੈਂ ਸਾਡੀ 26 ਸਤੰਬਰ ਨੂੰ ਫਿਲਮ ਰਿਲੀਜ਼ ਹੋ ਰਹੀ ਹੈ, ਚਲੋ ਬੁਲਾਵਾ ਆਇਆ ਹੈ।
ਹੂੰ
ਬੜੀ ਵਧੀਆ ਫਿਲਮ ਬਣਾਈ, ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ। ਸੋ ਉਮੀਦ ਕਰਦਾ ਤੁਹਾਨੂੰ ਪਸੰਦ ਆਊਗੀ। ਇੱਕ ਐਂਟਰਟੇਨਮੈਂਟ ਦੇ ਜ਼ਰੀਏ ਇੱਕ ਸੋਹਣਾ ਮੈਸੇਜ ਦਿੱਤਾ ਕਿ ਅਸੀਂ ਆਪਣੇ ਆਲੇ ਦੁਆਲੇ ਜੋ ਘਟਨਾਵਾਂ ਹੋ ਰਹੀਆਂ ਨੇ ਸਾਡੀ ਜ਼ਿੰਦਗੀ 'ਚ ਪਰਸਨਲੀ ਜੋ ਚੱਲ ਰਿਹਾ ਸੀ, ਉਹ 'ਚ ਇੰਨਾ ਉਲਝ ਗਏ ਹਾਂ ਕਿ ਅਸੀਂ ਉਹ ਮਾਲਕ ਦਾ ਨਾਂ ਲੈਣਾ ਵੀ ਭੁੱਲ ਗਏ ਹਾਂ।
ਹੂੰ ਹੂੰ।
ਬਿਲਕੁਲ ਬਿਲਕੁਲ।
ਵੀ ਮੈਨੂੰ ਐਂ ਲੱਗਦਾ ਕਿ ਇਹੋ ਜਿਹਾ ਜਦੋਂ ਸਿਨੇਮਾ ਬਣਦਾ ਆ, ਫਿਲਮਾਂ ਬਣਦੀਆਂ, ਤੇ ਉਹ ਤੁਹਾਨੂੰ ਜਿਹੜੇ ਟੁੱਟੇ ਨੇ ਉਹਨਾਂ ਨੂੰ ਵੀ ਜੋੜ ਦਿੰਦਾ ਨਾਲ, ਤੇ ਤੁਸੀਂ ਜੁੜੋਗੇ ਜਿੱਦਾਂ ਅਸੀਂ ਜੁੜੇ ਹਾਂ, ਤੁਸੀਂ ਵੀ ਜੁੜੋਗੇ।
ਬਿਲਕੁਲ।
ਸੋ ਫਿਲਮ ਇਹ ਜ਼ਰੂਰ ਵੇਖ ਕੇ ਆਇਓ, 'Chalo Bulaava Aaya Hai'।
ਤੁਹਾਡੇ ਵੱਲੋਂ ਇੱਕ ਮੈਸੇਜ।
ਮੇਰੇ ਵੱਲੋਂ ਆਹੀ ਹੈ ਜੀ, ਵੈਸੇ ਤਾਂ ਸਰ ਉਹਨਾਂ ਨੇ ਸਾਰਾ ਕੁਝ ਕਹਿ ਤਾ ਬਈ ਇਹ ਆਸਥਾ ਭਰੇ ਦਿਨ ਹੁੰਦੇ ਨੇ, ਜਦੋਂ ਆਪਾਂ ਸਾਰੇ ਪਾਸਿਓਂ ਇੱਕ ਚੀਜ਼ ਨਾਲ ਜੁੜਦੇ ਹਾਂ ਤਾਂ ਤੁਹਾਡੇ ਅੰਦਰੋਂ ਇੱਕ ਬਹੁਤ ਚੰਗਾ ਅਹਿਸਾਸ ਉਪਜਦਾ ਜੋ ਕਿ ਤੁਹਾਨੂੰ ਬੜਾ ਪੋਜ਼ੀਟਿਵ ਰੱਖਦਾ, ਬੜਾ ਪੋਜ਼ੀਟਿਵ ਰੱਖਦਾ।
ਹੂੰ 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 ਹੂੰ
ਸੋ ਮੇਰੀ ਸਾਥ ਤੁਹਾਨੂੰ ਸਾਰਿਆਂ ਨੂੰ, ਤੁਹਾਡੀ ਆਡੀਅੰਸ ਵੱਲੋਂ ਸਾਰਿਆਂ ਨੂੰ ਇਹ ਅਪੀਲ ਆ ਕਿ ਸਾਡੀ ਫਿਲਮ 26 ਨੂੰ ਰਿਲੀਜ਼ ਹੋ ਰਹੀ ਹੈ, ਤੁਸੀਂ ਜਾਓ, ਜਾ ਕੇ ਸਿਨੇਮਾ ਘਰਾਂ ਦੇ ਵਿੱਚ ਦੇਖੋ ਤੇ ਤੁਹਾਨੂੰ ਬਹੁਤ ਮਜ਼ਾ ਆਊਗਾ।
ਸੋ ਅਜਿਹੀਆਂ ਫਿਲਮਾਂ ਕਦੇ-ਕਦੇ ਬਣਦੀਆਂ ਤੇ ਜਿਹੜਾ ਪ੍ਰੋਡਿਊਸਰ ਹੁੰਦਾ ਜਾਂ ਜਿਹੜੇ ਡਾਇਰੈਕਟਰ ਹੁੰਦੇ ਨੇ, ਉਹਨਾਂ ਦੇ ਹੌਸਲੇ ਜ਼ਰੂਰ ਬੁਲੰਦ ਹੁੰਦੇ ਜਦੋਂ ਦਰਸ਼ਕ ਫਿਲਮਾਂ ਨੂੰ ਪਿਆਰ ਦਿੰਦੇ ਨੇ। ਕੋਈ ਵੀ ਫਿਲਮ ਹੋਏ ਤਾਂ ਅਸੀਂ ਚਾਹਾਂਗੇ ਕਿ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਫਿਲਮਾਂ ਜ਼ਰੂਰ ਦੇਖਿਆ ਕਰੋ। ਕੈਮਰਾ ਪਰਸਨ ਨਿਤਿਨ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।